ਅਜੀਬੋ ਗਰੀਬ ਮਾਮਲਾ ਜਿਹੜਾ ਸਾਹਮਣੇ ਆਇਆ, ਕੈਨੇਡਾ ਪਹੁੰਚੀ ਕੁੜੀ ਨੇ ਜਿੱਥੇ ਆਪਦੇ ਪਤੀ ਨੂੰ ਧੋਖਾ ਦਿੱਤਾ, ਉੱਥੇ ਪੇਟ ਵਿੱਚ ਪਲ ਰਹੇ ਬੱਚੇ ਦੀ ਵੀ ਸਫਾਈ ਕਰਾਤੀ ਤੇ ਉਹ ਇਸ ਵਾਰ ਕੋਈ ਹੋਰ ਨਵੇਂ ਮੁੰਡੇ ਦੇ ਨਾਲ ਵਿਆਹ ਕਰਵਾਉਣ ਆਈ ਸੀਗੀ ਪੰਜਾਬ ਦੇ ਵਿੱਚ ਤੇ ਇੱਥੇ ਆ ਕੇ ਫਸ ਗਈ। ਗੰਭੀਰ ਮਾਮਲਾ ਤੁਹਾਨੂੰ ਦਿਖਾਊਂਗਾ ਮੈਂ ਪੂਰਾ ਮਾਮਲਾ, ਖਿੱਚ ਕੇ ਆ ਜਾ ਮੇਰਾ ਵੀਰ ਲਿਆ ਕਿ ਠੱਗੀ ਇੱਕ ਵੱਖਰੇ ਤਰੀਕੇ ਦੇ ਨਾਲ ਮਾਰੀ ਆ ਤੇ ਇਹਦੇ ਪਿੰਡ ਦੇ ਜਿਹੜੇ ਲੋਕ ਆ ਉਹ ਖੜੇ ਆ। ਪਹਿਲਾਂ ਆਪਾਂ ਇਸ ਕੁੜੀ ਦੇ ਨਾਲ ਗੱਲਬਾਤ ਕਰਾਂਗੇ। ਕਿੰਨਾ ਟਾਈਮ ਹੋ ਗਿਆ ਤੈਨੂੰ ਕੈਨੇਡਾ ਗਈ ਨੂੰ?
7 ਸਾਲ ਹੋ ਗਏ ਸਰ।
7 ਸਾਲ ਹੋ ਗਏ ਗਏ ਨੂੰ।
ਜੀ।
ਪੈਸਾ ਕਿਹਨੇ ਲਾਇਆ ਸੀ ਤੇਰੇ ਤੇ?
ਪੈਸਾ ਇੱਕ ਫੈਮਿਲੀ ਸੀ, ਮੈਨੂੰ ਜਾਣਦੀ ਸੀ, ਬਸ ਉਹਨਾਂ ਨੇ ਪੈਸਾ ਲਾਇਆ।
ਨਹੀਂ, ਤੇਰਾ ਵਿਆਹ ਹੋਇਆ ਸੀ ਉੱਥੇ?
ਵਿਆਹ ਬਸ ਘਰਦਿਆਂ ਨੇ ਕਰਤਾ ਆਪਦੀ ਮਰਜ਼ੀ ਜੀ ਨਾਲ ਮੇਰਾ।
ਆਪਦੀ ਮਰਜ਼ੀ ਨਾਲ ਇਹ ਕੁੜੀ ਕਹਿੰਦੀ ਉਹਨਾਂ ਨੇ ਵਿਆਹ ਕੀਤਾ, ਤੇਰੀ ਕੋਈ ਮਰਜ਼ੀ ਨਹੀਂ ਸੀ?
ਮੇਰੀ ਕੋਈ ਮਰਜ਼ੀ ਨਹੀਂ ਸੀ।
ਇੱਧਰ ਅੱਗੇ ਹੋਏ ਵੀਰ ਜੀ, ਤੁਸੀਂ ਕਰਾਇਆ ਸੀ ਰਿਸ਼ਤਾ?
ਹਾਂਜੀ, ਮੈਂ ਰਿਸ਼ਤਾ ਕਰਾਇਆ ਸੀਗਾ।
ਅੱਛਾ, ਉਹੀ ਰਿਸ਼ਤਾ ਹੋ ਗਿਆ। ਇਹ ਕਹਿੰਦੀ ਕਿ ਮੈਨੂੰ ਤਾਂ ਵੈਸੇ ਹੀ ਜਾਣਦੇ ਸੀ ਕਿ ਝੂਠ ਮਾਰਦੀ ਆ।
ਨਹੀਂ, ਵੈਸੇ ਤਾਂ ਹੁੰਦਾ ਹੀ ਨਹੀਂ ਕੋਈ ਵੀ ਰਿਸ਼ਤਾ ਹੁੰਦਾ ਜਿਹੜਾ।
ਜੀ ਜੀ।
ਸਾਰਾ ਕੁਝ ਪੁੱਛ ਗਿੱਛ ਕੇ ਫੇਰ ਹੀ ਹੁੰਦਾ ਜੀ।
ਜੀ ਜੀ।
ਹਾਂ।
ਉਦੋਂ ਇਹਨਾਂ ਨੇ ਪੈਸੇ ਲਵਾਏ ਸੀ ਮੁੰਡੇ ਵਾਲਿਆਂ ਤੋਂ?
ਹਾਂਜੀ, ਲਵਾਏ ਆ ਜੀ, ਤੇ ਮੈਂ ਖੁਦ ਵਿੱਚ ਸੀਗਾ ਰਿਸ਼ਤਾ ਕਰਾਉਣ 'ਚ, ਤੇ ਪਰ ਜਿਹੜਾ ਉਹ ਕੰਮ ਹੋਇਆ ਬਹੁਤ ਗਲਤ ਹੋਇਆ।
ਜੀ। ਹੂੰ। ਹੂੰ। ਜੀ।
ਹੂੰ।
ਇਹ ਤਾਂ ਕਹਿੰਦੇ ਵੀ ਪੈਸੇ ਉਹਨਾਂ ਨੇ ਲਾਇਆ, ਵਿਆਹ ਪੂਰਾ ਜਿਹੜਾ ਪੁੱਛ ਗਿੱਛ ਹੋਇਆ, ਵਿਆਹ ਤੋਂ ਪੁੱਛ ਗਿੱਛ ਤੋਂ ਬਿਨਾਂ ਵਿਆਹ ਹੀ ਨਹੀਂ ਹੋਇਆ।
ਤੇ ਫਿਰ ਆਪਦੇ ਮੁੰਡੇ ਦੇ ਮਤਲਬ ਨੂੰ ਲਾਏ ਉਹਨਾਂ ਨੇ, ਉਹਨਾਂ ਨੂੰ ਆਏ ਸੀ ਮੁੰਡੇ ਨੂੰ ਬੁਲਾ ਲੈਣਾ ਤੇ ਉਹਨਾਂ ਨੇ ਤਾਂ ਕਰਕੇ ਪੈਸੇ ਲਾਏ, ਮੁੰਡੇ ਤੇ ਲਾਏ, ਮੇਰੇ ਤੇ ਥੋੜ੍ਹਾ।
ਹੂੰ। ਨਹੀਂ, ਜਦੋਂ ਲਾਏ ਫਿਰ ਤੂੰ ਉਦੋਂ ਇਹ ਗੱਲ ਕਹਿਣੀ ਸੀ ਵੀ ਅਸੀਂ ਤਾਂ ਕੱਲੀ ਮੈਰਿਜ ਆ ਜਿਹੜੀ ਉੱਥੇ ਟਪਾਉਣ ਖਾਤਰ ਕਰਨੀ ਆ, ਫਿਰ ਤੂੰ ਜਾਂ ਮੁੰਡੇ ਨੂੰ ਇਕੱਲੇ ਨੂੰ ਟਪਾ ਦਿੰਦੀ। ਤੂੰ ਵਿਆਹ ਤੋਂ ਬਾਅਦ 5-6 ਮਹੀਨੇ ਇੱਥੇ ਰਹੀ ਆ।
ਹਾਂ, ਰਹੀ ਆ।
ਹੂੰ।
ਤੇ ਫਿਰ ਕਿੱਡੀ ਗੱਲ ਹੈ, ਰਹੀ ਆ ਮੈਂ, ਮਤਲਬ ਉਹਨਾਂ ਨੇ ਚਲੋ ਠੀਕ ਹੈ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਵਿਆਹ ਹੋਇਆ ਹੋਇਆ, ਬਟ ਮੇਰੀ ਕੋਈ ਮਰਜ਼ੀ ਨਹੀਂ ਸੀ, ਮੈਂ ਅਗਰੀ ਨਹੀਂ ਕਰਦੀ ਇਸ ਗੱਲ ਦੇ ਨਾਲ।
ਹੂੰ। ਤੁਹਾਨੂੰ ਕਿਹਾ ਸੀ ਇਹ ਕੁੜੀ ਨੇ ਵੀ ਨਹੀਂ ਮਰਜ਼ੀ ਮੇਰੀ?
ਨਹੀਂ, ਐਂ ਤਾਂ ਨਹੀਂ ਕਿਹਾ ਨਹੀਂਗਾ ਜੀ।
ਵਧੀਆ ਵਿਆਹ ਹੋਇਆ?
ਵਧੀਆ ਵਿਆਹ ਹੋਇਆ ਜੀ, ਵਧੀਆ ਪੈਸੇ ਪੂਸੇ ਲਾ ਕੇ ਵਧੀਆ ਟੌਪ ਦਾ ਵਿਆਹ ਕੀਤਾ ਜੀ, ਕੋਈ 19 21 ਨਹੀਂ ਹੋਈ ਦਿੱਤੀ ਜੀ।
ਪੈਸੇ ਲਾਏ ਆ। ਦੱਸੋ ਫਿਰ, ਇਹ ਤਾਂ ਕਹਿ ਰਿਹਾ ਵਿਚੋਲਾ ਸਾਹਿਬ।
That time I want to be go to abroad Canada, ਠੀਕ ਹੈ, ਸੋ that's why marriage ਹੋਈ ਸੀਗੀ।
ਹੂੰ। ਤੁਸੀਂ ਇਹ ਵੇਖੋ ਵੀ ਜਦੋਂ ਇਹਨੇ ਇੱਥੇ ਆਈਲੈਟਸ ਕੀਤੀ ਹੋਊ, ਪੈਸੇ ਇਹਦੇ ਕੋਲੇ ਲਾਉਣ ਨੂੰ ਹੈ ਨਹੀਂ ਸੀ, ਉਦੋਂ ਤਰਲੇ ਮਿੰਨਤਾਂ ਵੀ ਹੋਏ ਹੋਣਗੇ, ਹੋ ਸਕਦਾ ਵਿਚੋਲਾ ਸਾਹਿਬ ਦੇ ਵੀ ਤਰਲੇ ਮਿੰਨਤਾਂ ਕੀਤੇ ਹੋਣ। ਹੁਣ ਉੱਥੇ ਜਾ ਕੇ ਇਹ ਸੈੱਟ ਹੋ ਗਈ, ਚਾਰ ਪੈਸੇ ਕਮਾ ਲਏ, ਠੀਕ ਆ। ਹੁਣ ਮੈਂ ਕਹਿੰਦਾ ਵੀ ਜਿਵੇਂ ਆਂਦੇ ਹੁੰਦੇ ਵੀ ਖੁੱਡ ਚੋਂ ਚੂਹਾ ਨਿਕਲਦਾ, ਹੁਣ ਅੰਗਰੇਜ਼ੀ ਵੀ ਐਂ ਨਿਕਲਦੀ ਇਹਦੇ ਚੋਂ, ਠੀਕ ਆ। ਹੋ ਸਕਦਾ ਜਦੋਂ ਪੈਸੇ ਜੇ ਨਾ ਹੁੰਦੇ ਤੇ ਫਿਰ ਉਹ ਅੰਗਰੇਜ਼ੀ ਇੱਥੋਂ ਦੀ ਇੱਥੇ ਧਰੀ ਰਹਿ ਜਾਣੀ। ਤੁਸੀਂ ਇਹਨਾਂ ਦੇ ਪਿੰਡ ਦੇ ਹੋ ਲੜਕੀ ਦੇ?
ਹਾਂਜੀ ਹਾਂਜੀ।
ਕੀ ਮਾਮਲਾ ਇਹ ਜਿਹੜਾ ਵਾਕਈ ਠੱਗੀ ਮਾਰੀ ਇਹਨੇ?
ਵਾਕਿਆ ਜੀ 100% ਠੱਗੀ ਆ ਇਹ, ਭਾਵੇਂ ਸਾਡੇ ਕੁੜੀ ਪਿੰਡ ਦੀ ਹੈ, ਪਰ ਮੈਂ ਇਹਨਾਂ ਚੀਜ਼ਾਂ ਦੇ ਖਿਲਾਫ ਹੈ।
ਹੂੰ। ਹੂੰ। ਹੂੰ।
ਆਹ ਤੁਸੀਂ ਗੱਲਾਂ ਸੁਣ ਹੀ ਲਈਆਂ ਇਹਦੀਆਂ ਕੈਮਰੇ ਦੇ ਸਾਹਮਣੇ ਵੀ ਕਿਵੇਂ ਬੋਲਦੀ ਹੈ।
ਹੂੰ।
ਉਹ ਪਹਿਲਾਂ ਵੀ ਮੈਂ ਇਹਦੀ ਗੱਲਬਾਤ ਸੁਣ ਚੁੱਕਿਆ ਔਰ ਬਹੁਤ ਤਕੜੀ ਠੱਗੀ ਮਾਰੀ ਹੈ ਇਹ।
ਹੂੰ। ਹੂੰ। ਹੂੰ।
ਅਸੀਂ ਮੁੰਡੇ ਵਾਲਿਆਂ ਦਾ ਸਾਥ ਦੇਵਾਂਗੇ।
ਵੇਖੋ, ਇਹੋ ਜਿਹੀ ਪੰਚਾਇਤ ਹੋਣੀ ਚਾਹੀਦੀ ਹੈ ਪਿੰਡ ਦੇ ਬੰਦੇ ਨੇ। ਵਿਚੋਲਾ ਸਾਹਿਬ ਖੜਾ, ਤੁਸੀਂ ਪਿੰਡ 'ਚ ਕਿਸੇ ਅਹੁਦੇ ਤੇ ਹੋ ਜੀ?
ਮੈਂ ਪੰਚਾਇਤ ਮੈਂਬਰ ਹਾਂ।
ਪੰਚਾਇਤ ਮੈਂਬਰ। ਇਹ ਇਦਾਂ ਦੀ ਗੱਲ ਹੋਣੀ ਚਾਹੀਦੀ ਆ ਕਿਉਂਕਿ ਜੀ ਅੱਛਾ, ਇੱਕ ਮਿੰਟ।
ਨਹੀਂ, ਐਵੇਂ ਕਿਵੇਂ ਹੋਣੀ ਚਾਹੀਦੀ ਹੈ? ਮੇਰੇ ਪਿੰਡ ਦੇ ਨੇ ਇਹ, ਮੇਰੇ ਪਿੰਡ ਦੇ ਨੇ, ਇਹਨਾਂ ਨੂੰ ਮੇਰੀ ਸਪੋਰਟ ਕਰਨੀ ਚਾਹੀਦੀ, ਇਹ ਚੱਕ ਕੇ ਬਗਾਨੇ ਪਿੰਡ ਵਾਲਿਆਂ ਦੀ ਸਪੋਰਟ ਕਰ।
ਇੱਥੇ ਹੋ ਮਾੜਾ ਜਿਹਾ ਜੀ, ਅੱਗੇ ਹੋਇਓ ਤੁਸੀਂ, ਦੱਸੋ ਜੀ।
ਅਸੀਂ ਸੱਚਾਈ ਦੇ ਮਗਰ ਜਾਣਾ, ਸਾਨੂੰ ਸੱਚਾਈ ਪਤਾ ਲੱਗ ਚੁੱਕੀ ਹੈ।
ਹੂੰ ਹੂੰ
ਇਹ ਵਿਚੋਲਾ ਸਾਹਿਬ ਤੋਂ ਮੈਂ ਸਾਰੀ ਜਾਣਕਾਰੀ ਲਈ ਹੈ, ਠੀਕ ਹੈ।
ਹੂੰ
ਐਵੇਂ ਨਹੀਂ ਕੋਈ ਵਿਆਹ ਹੋ ਜਾਂਦੇ, ਜਿਵੇਂ ਹੁਣ ਇਹ ਕਹਿੰਦੀ ਹੈ ਨਾ ਵੀ ਇਹ ਤਾਂ ਉਹੀ ਹੋ ਗਿਆ ਵਿਆਹ, ਉਹੀ ਹੋ ਗਿਆ ਵਿਆਹ, ਐਂ ਥੋੜੀ ਵਿਆਹ ਹੁੰਦੇ ਆ।
ਹੂੰ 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 ਨਹੀਂ, ਇਹਦਾ ਮਾਂ ਪਿਓ ਇਹਦੇ ਘਰ ਦਾ ਕੋਈ ਨਹੀਂ ਆਇਆ ਇੱਥੇ?
ਇੱਥੇ ਅੱਜ ਨਹੀਂ ਆਇਆ, ਕੋਈ ਵੀ ਨਹੀਂ ਆਇਆਗਾ।
ਕੀ ਇਨਕਾਰ ਕੀਤਾ ਉਹਨਾਂ ਨੇ? ਕਿਹਾ ਹੂੰ
ਇਨਕਾਰ ਕਰਦੇ, ਹੁਣ ਭੱਜਦੇ ਆ ਜੀ ਇਹ ਇੰਨੇ ਇੰਨੇ ਪੈਸੇ ਲਵਾ ਕੇ ਮੁੰਡੇ ਵਾਲਿਆਂ ਦੇ।
ਹੂੰ ਹੂੰ
ਇੱਕ ਸਰਾਸਰ ਗਲਤੀ ਹੈ ਇਹਨਾਂ ਦੀ। ਹੁਣ ਸਾਫ ਮੁੱਕਰਦੇ, ਉਲਟਾ ਸਾਡੇ ਪਿੰਡ ਦੀ ਵੀ ਬਦਨਾਮੀ ਹੈ ਇਸ 'ਚ।
ਬਦਨਾਮੀ। ਇਹ ਗੱਲ ਮੈਂ ਕਹਿੰਦਾ ਚਾਹੇ ਕੁੜੀ ਠੱਗੀ ਮਾਰੇ ਚਾਹੇ ਮੁੰਡਾ ਠੱਗੀ ਮਾਰੇ, ਜੇ ਪਿੰਡ ਦੀ ਪੰਚਾਇਤ ਇਹ ਗੱਲ ਸੋਚੇ ਵੀ ਸਾਡੇ ਪਿੰਡ ਦੀ ਬਦਨਾਮੀ ਆ, ਤੇ ਇਹ ਮਸਲੇ ਹੱਲ ਛੇਤੀ ਹੋ ਜਾਣਗੇ। ਪਿੱਛੇ ਜੇ ਆਪਾਂ ਪਿੰਡ ਕੋਠੇ ਗੁਰੂ ਦੇ ਮਾਮਲਾ ਕੀਤਾ ਸੀ, ਖੋਖਰ ਦੀਆਂ ਦੋ ਸਕੀਆਂ ਭੈਣਾਂ ਨੇ ਮੁੰਡੇ ਨੂੰ ਮਾਰ ਕੇ ਸਾਹ ਲਿਆ, ਠੀਕ ਆ। ਜੇ ਕਿਤੇ ਉਸ ਪਿੰਡ ਦੀ ਪੰਚਾਇਤ ਹਾਮੀ ਓੜਦੀ ਵੀ ਉਹ ਕੁੜੀਆਂ ਗਲਤ ਆ, ਕਿਤੇ ਸਾਹਮਣੇ ਆਉਂਦੀਆਂ ਤੇ ਕਾਰਵਾਈ ਸੀਗੀ ਜਿਹੜੀ ਉਹ ਲਾਜ਼ਮੀ ਹੋਣੀ ਸੀ। ਆਪਣਾ ਨੂੰ ਜਿਹੜਾ ਫੋਨ ਸੀ ਇਸ ਵੀਰ ਨੇ, ਵਿਚੋਲੇ ਵੀਰ ਨੇ ਫੋਨ ਕੀਤਾ ਸੀ ਵੀ ਜਿਹੜਾ ਇਹ ਮਾਮਲਾ। ਅੱਛਾ, ਉਹਨਾਂ ਨੇ ਪੈਸੇ ਲਾਏ, ਕਿੰਨੇ ਪੈਸੇ ਲਾਏ ਸੀ ਪਹਿਲਾਂ ਇਹ ਦੱਸੋ?
28 ਕੁ ਲੱਖ ਰੁਪਇਆ ਲੱਗਿਆ, ਬਹੁਤ ਨਹੀਂ ਲੱਗਿਆ।
28 ਲੱਖ ਲਾਇਆ ਸੀ ਜੀ।
ਹਾਂਜੀ, ਪੂਰਾ।
ਤੇ ਫਿਰ 28 ਲੱਖ ਰੁਪਈਆ ਥੋੜਾ ਹੁੰਦਾ ਬਹੁਤਾ। ਤੂੰ 7 ਸਾਲ ਰਹੀ, ਤੂੰ ਉਸ ਮੁੰਡੇ ਦੇ ਆਪਦੇ ਘਰ ਵਾਲੀ ਦੀ ਫਾਈਲ ਲਾਈ ਨਹੀਂ?
ਲੱਗੀ ਨਹੀਂ, ਰਿਫਿਊਜ਼ਲ ਆਉਂਦੀ ਰਹੀ ਹੈ।
ਤੇ ਫਿਰ ਤੂੰ ਉਹਨਾਂ ਨੂੰ ਇਹ ਦੱਸਦੀ ਰਹੀ ਵੀ ਰਿਫਿਊਜ਼ ਲਾਉਂਦੀ ਆ?
ਤੇ ਉਹਨਾਂ ਨੂੰ ਦੱਸਿਆ ਸੀ ਮੈਂ, ਰਿਫਿਊਜ਼ਲਾਂ ਆ ਗਈਆਂ ਉਹਦੀਆਂ, 3 ਰਿਫਿਊਜ਼ਲਾਂ ਆ ਗਈਆਂ, ਹੁਣ ਵੀਜ਼ਾ ਲੱਗਦਾ ਹੀ ਨਹੀਂ ਉਹਦਾ।
ਤੇ ਫਿਰ ਹੁਣ ਤਿੰਨ ਰਿਫਿਊਜ਼ਲ ਆ ਗਈਆਂ, ਉਸ ਤੋਂ ਬਾਅਦ ਇਹ ਵੀ ਸੁਣਿਆ ਗਿਆ ਵੀ ਤੂੰ ਉਹਨਾਂ ਦਾ ਨੰਬਰ ਵੀ ਬਲੌਕ 'ਚ ਪਾਤੇ।
ਤੇ ਉਹ ਤਾਂ ਫਿਰ ਮੈਂ ਪਾਉਣੀ ਸੀ, ਹੁਣ ਗੇੜੇ ਨਾਲ ਉੱਥੇ ਮੈਂ ਕੰਮ ਕਰਾਂ ਕਿ ਮੈਂ ਉਹਨਾਂ ਦੇ ਫੋਨ ਦੇਖਾਂ, ਇੰਨਾ ਥੋੜ੍ਹੀ ਹੁੰਦਾ ਗਾ।
ਅੱਛਾ, ਇੱਕ ਤਾਂ ਇਹ ਗੱਲ ਬਹੁਤ ਕਹੀ ਜਾਂਦੀ ਆ ਵੀ ਮੈਂ ਉੱਥੇ ਕੰਮ ਕਰਾਂ ਕਿ ਮੈਂ ਕੀ ਕਰਾਂ ਕਿ। ਅੱਛਾ, ਕੰਮ ਜਦੋਂ ਉਹਨਾਂ ਨੇ ਪੈਸੇ ਲਾਏ, ਠੀਕ ਆ, ਇਹਨਾਂ ਦਾ ਆਰਥਿਕ ਪੱਖ ਕਿਹੋ ਜਿਹਾ ਸੀ, ਪਰਿਵਾਰ ਕਿਹੋ ਜਿਹਾ ਸੀ, ਉਹਨਾਂ ਤੋਂ ਪੈਸੇ ਲਵਾਏ ਠੀਕ ਠਾਕ ਸੀ ਕਿ ਸੀ ਇਹਨਾਂ ਕੋਲੇ ਪੈਸੇ?
ਨਹੀਂ, ਬਹੁਤ ਵਧੀਆ ਸੀਗਾ ਪਹਿਲਾਂ ਤਾਂ ਜੀ, ਤੇ ਪਰ ਹੁਣ ਕੀ ਪਤਾ ਕੀ ਹੁਣ ਉੱਥੇ ਜਾ ਕੇ ਬਾਹਰ ਜਾ ਕੇ ਕੀ ਕਰਤਾ।
ਹੂੰ ਜੀ।
ਪਹਿਲਾਂ ਵਧੀਆ ਵਧੀਆ ਆਉਂਦੇ ਜਾਂਦੇ ਸੀ, ਇੱਕ ਦੂਜੇ ਮਿਲਾਪ, ਮੈਂ ਵੀ ਦੋ ਤਿੰਨ ਵਾਰੀ ਮਿਲਿਆ, ਵਧੀਆ ਠੀਕ ਠਾਕ ਸੀਗੇ ਜੀ, ਪਰ ਹੁਣ ਨਹੀਂ ਪਤਾ ਕੀ ਹੋ ਗਿਆ ਬਾਹਰ ਜਾ ਕੇ।
ਹੂੰ ਹੂੰ ਵੇਖੋ, ਅਸਲ 'ਚ ਬਿਮਾਰੀ ਉੱਥੇ ਜਾ ਕੇ ਪੈਂਦੀ ਆ, ਪਤਾ ਨਹੀਂ ਕਿਹੜੀ ਡਾਲਰਾਂ ਦੀ ਬਿਮਾਰੀ ਪੈ ਜਾਂਦੀ ਆ ਜਾਂ ਕੁਝ ਹੋਰ ਬਿਮਾਰੀ ਇਹਨਾਂ ਨੂੰ ਪੈ ਜਾਂਦੀ ਆ, ਠੀਕ ਆ। ਇਹ ਵੀ ਗੱਲ ਸੁਣਨ ਦੇ ਵਿੱਚ ਇਹ ਆਈ ਆ ਜੀ, ਜਿਹੜੀ ਗੱਲਬਾਤ ਆਪਾਂ ਨੂੰ ਇਹ ਪਤਾ ਲੱਗੀ ਆ। ਵੈਸੇ ਤਾਂ ਮੈਂ ਇਹਨੂੰ ਪੁੱਛ ਲੈਣਾ, ਇਹ ਵੀ ਗੱਲ ਵੀ ਹੋਈ ਆ ਕਿ ਉੱਥੇ ਜਾ ਕੇ ਜਿਹੜਾ ਇਹਨਾਂ ਨੇ ਬੱਚੇ ਦੀ ਵੀ ਸਫਾਈ ਕਰਾਈ ਆ।
ਹਾਂਜੀ, ਸੁਣਨ 'ਚ ਸਾਡੇ ਵੀ ਆਇਆ ਹੈਗਾ, ਇਸੇ ਕਰਕੇ ਤਾਂ ਅਸੀਂ ਇਹਦੇ ਵਿਰੁੱਧ ਹੋਏ ਹਾਂ।
ਹੂੰ ਹੂੰ
ਪਹਿਲਾਂ ਆਰਥਿਕ ਪੱਖ ਇਹਨਾਂ ਦਾ ਇੰਨਾ ਮਜ਼ਬੂਤ ਹੈ ਨਹੀਂ ਸੀਗਾ।
ਇੱਥੇ ਪੇਕੇ ਪਰਿਵਾਰ ਦਾ।
ਹਾਂਜੀ ਹਾਂਜੀ, ਕਿਵੇਂ ਨਾ ਕਿਵੇਂ ਆਈਲੈਟਸ ਕਰਵਾਤੀ ਕੁੜੀ ਨੂੰ।
ਜੀ ਜੀ।
ਅੱਜ ਕੱਲ੍ਹ ਪੰਜਾਬ 'ਚ ਜਿਵੇਂ ਰਿਵਾਜ ਹੀ ਤੁਰ ਪਿਆ, ਆਈਲੈਟਸ ਕਰਵਾਓ ਤੇ ਮੁੰਡੇ ਵਾਲਿਆਂ ਤੋਂ ਪੈਸੇ ਲਵਾਓ।
ਹੂੰ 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 ਬਿਲਕੁਲ। ਹੂੰ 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 ਹੂੰ
ਕਈ ਤਾਂ ਚੰਗੀ ਕਿਸਮਤ ਵਾਲੇ ਹੁੰਦੇ ਆ ਵਿਚਾਰੇ, ਨਿਕਲ ਜਾਂਦੇ ਆ, ਕਈਆਂ ਦੇ ਨਸੀਬ 'ਚ ਧੋਖਾ ਹੀ ਲਿਖਿਆ ਹੁੰਦਾ।
ਹੂੰ
ਉੱਥੇ ਜਾ ਕੇ ਇਹਨਾਂ ਨੇ ਪੈਸੇ ਲਵਾਏ, 28 ਲੱਖ ਤੋਂ ਉੱਪਰ ਹੀ ਲੱਗ ਗਿਆ ਇਹਨਾਂ ਦਾ ਦੱਸਣ ਮੁਤਾਬਕ ਉਹਨਾਂ ਦਾ, ਮੁੰਡੇ ਵਾਲਿਆਂ ਦਾ, ਠੀਕ ਹੈ ਨਾ।
ਹੂੰ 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 ਹੂੰ
ਪਰ ਹੁਣ 6-7 ਮਹੀਨੇ ਜਾਂ ਲਾ ਲਓ ਰਹੀ ਉੱਥੇ ਇਹ।
ਹੂੰ ਹੂੰ ਹੂੰ
ਪਹਿਲਾਂ ਫੋਨ ਵਗੈਰਾ ਵੀ ਕਰਦੀ ਰਹੀ, ਮੁੜ ਕੇ ਉਹੀ ਜਿਵੇਂ ਆਮ ਕੁੜੀਆਂ ਕਰਦੀਆਂ ਉਵੇਂ ਕੀਤਾ।
ਉਵੇਂ ਕੀਤਾ।
ਔਰ ਬੱਚੇ ਬਾਰੇ ਇੱਥੋਂ ਪਤਾ ਲੱਗ ਗਿਆ ਸਾਨੂੰ ਪ੍ਰੈਗਨੈਂਟ ਆ।
ਹੂੰ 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 ਹੂੰ
ਚਲੋ ਅਸੀਂ ਆਖਿਆ ਕੋਈ ਗੱਲ ਨਹੀਂ, ਚਲੀ ਗਈ, ਸਾਰਾ ਕੁਝ ਹੋਇਆ, ਪਰ ਉੱਥੇ ਜਾ ਕੇ ਉਹ ਵੀ ਇਹਨੇ ਅਬੋਰਸ਼ਨ ਕਰਵਾਤਾ।
ਇਹੀ ਗੱਲ ਹੋਈ ਹੈਗੀ, ਉੱਥੇ ਜਾ ਕੇ ਕੀਤਾ ਇਹ ਕੰਮ।
ਐ ਚਾਚਾ ਹੀ ਝੂਠ ਬੋਲੀ ਜਾਂਦੇ ਆ ਸਾਫ਼-ਸਾਫ਼, ਠੀਕ ਹੈ।
ਹੂੰ ਹੂੰ
ਬਾਕੀ ਦੇਖੋ, ਇਹ ਕਹਿੰਦੇ ਪਏ ਹਨਾ ਕੁੜੀਆਂ ਆਇਲਸ ਕਰਕੇ ਕਹਿੰਦੀਆਂ ਵੀ
ਉਹ ਗੱਲ ਨਹੀਂ ਜਿਹੜੀ ਮੈਂ ਗੱਲ ਕਰ ਰਿਹਾ, ਪਹਿਲਾਂ ਉਹ ਗੱਲ ਦਾ ਜਵਾਬ ਦੇ। ਪਹਿਲਾਂ ਤੈਨੂੰ ਇਹ ਪੁੱਛਦੇ ਆ ਵੀ ਇਹ ਤੁਸੀਂ ਬੱਚੇ ਦੀ ਸਫਾਈ ਕਰਾਈ ਹੈ ਕੈਨੇਡਾ ਜਾ ਕੇ?
ਤੇ ਫਿਰ ਕਰਵਾਤੀ, ਹਜੇ ਮੇਰੀ ਉਮਰ ਸੀ ਜਵਾਕ ਜੰਮਣ ਦੀ?
ਤੇ ਉਮਰ ਜੇ ਸੁਣੋ ਹੁਣ ਤੁਸੀਂ ਇਹ ਗੱਲ, ਫਿਰ ਵਿਆਹ ਹੀ ਨਹੀਂ ਕਰਾਉਣਾ ਸੀ ਜੇ ਜਵਾਕ ਜੰਮਣ ਦੀ ਤੇਰੀ ਉਮਰ ਹੈ ਨਹੀਂ ਸੀਗੀ, ਤੂੰ ਵਿਆਹ ਹੀ ਨਹੀਂ ਕਰਾਉਣਾ ਸੀ, ਜਵਾਕ ਸਫਾਈ ਕਰਾਉਣ ਦੀ ਕੀ ਲੋੜ ਸੀ?
ਨਹੀਂ ਤੇ ਇੱਕ ਮਿੰਟ, ਵਿਆਹ ਕਰਾਉਣ ਦਾ ਮਤਲਬ ਜਵਾਕ ਜੰਮਣਾ ਹੁੰਦਾ ਥੋੜ੍ਹਾ?
ਹੋਰ ਕੀ ਹੁੰਦਾ ਫਿਰ?
ਐਵੇਂ ਹੀ ਬਸ ਹੱਦ ਹੋ ਗਈ।
ਹਾਂ, ਨਹੀਂ ਫਿਰ ਤੂੰ ਇਹ ਗੱਲ ਪਹਿਲਾਂ ਆਪਦੇ ਘਰ ਵਾਲੇ ਨਾਲ ਕਰ ਲੈਂਦੀ ਵੀ ਅਸੀਂ ਜਵਾਕ ਨਹੀਂ ਲੈਣਾ, ਉਹਨੂੰ ਮਾਰਨ ਦੀ ਕਿਉਂ ਬੌਂਦਬੰਦੀ ਸੀ?
ਮੈਂ ਕੈਨੇਡਾ ਪੈਸੇ ਕਮਾਉਣ ਵਾਸਤੇ, ਆਪਣੀ ਲਾਈਫ ਨੂੰ ਸੈੱਟ ਕਰਨ ਵਾਸਤੇ ਗਈ ਸੀ।
ਹੂੰ ਹੂੰ
ਇਹਨਾਂ ਦੇ ਨਿਆਣੇ ਉੱਥੇ ਪਾਲਣ ਨੂੰ ਜਾਂ ਖਿਡਾਉਣ ਨੂੰ ਨਹੀਂ ਸੀ ਗਈ ਮੈਂ।
ਤੇ ਫਿਰ ਇਹ ਗੱਲ ਤੂੰ ਪਹਿਲਾਂ ਘਰ ਵਾਲੇ ਨਾਲ ਕਰਨੀ ਸੀਗੀ ਆਪਦੇ ਨਾਲ।
ਕਰਨੀ ਸੀ ਐਵੇਂ ਬਸ ਫਾਲਤੂ ਦੀ।
ਦੇਖੋ ਇਹ ਕਹਿੰਦੇ ਵੀ ਮੈਂ ਤਾਂ ਉੱਥੇ ਪੈਸੇ ਕਮਾਉਣ ਗਈ ਸੀ, ਮੈਂ ਕੋਈ ਉਹਨਾਂ ਦੇ ਜਵਾਕ ਪਾਲਣ ਨਹੀਂ ਗਈ ਸੀ। ਜਦੋਂ 28 ਲੱਖ ਰੁਪਈਆ ਲਵਾਉਣਾ ਸੀ ਸਹੁਰੇ ਪਰਿਵਾਰ ਤੋਂ, ਉਦੋਂ ਸਹੁਰਾ ਪਰਿਵਾਰ ਚੰਗਾ ਸੀ?
ਚੰਗਾ ਮੈਂ ਕਦੋਂ ਕਿਹਾ ਮਾੜਾ? ਮੈਂ ਤਾਂ ਅਜੇ ਵੀ ਕਹਿੰਦੀ ਆ ਵੀ ਚੰਗੇ ਆ ਜਿਨ੍ਹਾਂ ਨੇ ਮੇਰੇ ਤੇ ਪੈਸੇ ਲਾਏ। ਹੁਣ ਉਹਦੀਆਂ ਰਿਫਿਊਜ਼ਲ ਆ ਗਈਆਂ, ਮੇਰੀ ਥੋੜ੍ਹਾ ਗਲਤੀ ਹੈ।
ਨਹੀਂ, ਰਿਫਿਊਜ਼ਲ ਆ ਗਈਆਂ। ਫਿਰ ਤੂੰ ਤਾਂ ਇਹ ਵੀ ਗੱਲ ਸਾਹਮਣੇ ਆਈ ਆ ਵੀ ਅਸਲ ਦੇ ਵਿੱਚ ਹੁਣ ਤੂੰ ਇੱਥੇ ਆਈ, ਪੰਜਾਬ ਆਈ, ਠੀਕ ਆ, ਤੂੰ ਸਿੱਧਾ ਸਹੁਰੇ ਘਰ ਨਹੀਂ ਗਈ, ਨਾ ਤੂੰ ਪੇਕੇ ਘਰ ਆਈ ਆ, ਠੀਕ ਆ।
ਹਾਂ,
ਤੈਨੂੰ ਕਹਿੰਦੇ ਵੀ ਹਫਤਾ ਹੋ ਗਿਆ ਇਹਨੂੰ, ਤੂੰ ਵਿਆਹ ਕਿਤੇ ਹੋਰ ਕਰਾਉਣ ਦੀ ਗੱਲਬਾਤ ਕਰ ਰੱਖੀ ਆ।
ਤੇ ਉਹ ਫਿਰ ਮੇਰੀ ਲਵ ਮੈਰਿਜ ਆ, ਉਹ ਮੇਰੀ ਪਰਸਨਲ ਲਾਈਫ ਆ, ਮੈਨੂੰ ਮੁੰਡਾ ਪਸੰਦ ਆ, ਉਹ ਮੈਂ ਕਰਵਾਉਣਾ।
ਮੁੰਡਾ ਪਸੰਦ ਆ। ਦੇਖੋ ਤੁਸੀਂ, ਇਹ ਜਿਹੜਾ ਮੁੰਡਾ ਤੈਨੂੰ ਪਸੰਦ ਆਇਆ ਵਿਆਹ ਤੋਂ ਬਾਅਦ ਆਇਆ, ਇਸ ਵਿਆਹ ਕਰਾਉਣ ਤੋਂ ਬਾਅਦ ਕਿ ਪਹਿਲਾਂ ਹੀ ਗੱਲ ਸੀਗੀ?
ਨਹੀਂ, ਉਹ ਤਾਂ ਮੇਰੀ ਉੱਥੇ ਦੇ ਇੰਸਟਾਗ੍ਰਾਮ ਤੇ ਗੱਲ ਹੋਈ ਉਹਨਾਂ ਨਾਲ ਉੱਥੇ ਜਾ।
ਇੰਸਟਾਗ੍ਰਾਮ ਦੀ ਲਵ ਸਟੋਰੀ ਇਹ ਫੇਰ ਖੁੱਲ ਕੇ ਇੱਕ ਹੋਰ ਸਾਹਮਣੇ ਆ ਰਹੀ ਆ, ਠੀਕ ਆ। ਇਹਦਾ ਵਿਆਹ ਕੁੜੀ ਦਾ ਪਹਿਲਾਂ ਹੋਇਆ ਸੀ, ਵਿਚੋਲਾ ਖੜਾ, ਇਹਦੇ ਪਿੰਡ ਦੀ ਪੰਚਾਇਤ ਖੜੀ ਆ, ਠੀਕ ਆ। ਬੱਚਾ ਵੀ ਸੀਗਾ ਜਿਹੜਾ, ਉਹਦੀ ਸਫਾਈ ਇਹਨਾਂ ਨੇ ਕਰਾਈ ਆ ਜੀ।
ਉਹ sir please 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 please, social media ਤੇ ਆ ਗੇੜੇ ਨਾਲ ਬੱਚਾ ਬੱਚਾ ਕੀ ਬੱਚਾ?
ਹੂੰ ਹੂੰ ਨਹੀਂ ਬੱਚਾ, ਫਿਰ ਇਹ ਗੱਲ ਤੁਸੀਂ ਦੱਸੋ ਫਿਰ।
ਮੈਂ ਤੁਹਾਨੂੰ ਜਦੋਂ ਇੱਕ ਚ ਹੀ ਨਿਬੇੜਤੀ, there is no ਬੱਚਾ, ਠੀਕ ਹੈ।
ਹੂੰ ਹੂੰ
I don't need any child because ਮੇਰੀ ਹਜੇ ਲਾਈਫ ਹੈ, ਮੈਂ ਹਜੇ ਅੱਗੇ ਜਾ ਕੇ, ਠੀਕ ਹੈ, ਹਜੇ ਮੈਂ ਸਟੈਪ ਬਾਈ ਸਟੈਪ ਅੱਗੇ ਵਧਦੀ ਪਈ ਹਾਂ, ਠੀਕ ਹੈ।
ਹੂੰ ਹੂੰ
ਮੈਂ ਪਤਾ ਨਹੀਂ ਹਜੇ ਕਿੱਥੇ ਜਾਣਾਗਾ, ਉਹ ਬੁਲੰਦੀਆਂ ਮੈਂ ਹਾਸਲ ਕਰਨੀ, ਮੈਂ ਪਹਿਲਾਂ ਨਿਆਣੇ ਪਾਲ ਕੇ ਮੈਂ ਕਰੂੰਗੀ।
ਹੂੰ ਇਹ ਕਿੱਥੇ ਜਾਣਾ? ਮੈਂ ਕਹਿੰਦਾ ਇਹ ਜਿਹਿਆਂ ਨੂੰ ਤਾਂ ਵੀ ਜੇਲ੍ਹ 'ਚ ਜਾਣਾ ਚਾਹੀਦਾ ਜੀ।
ਉਹਨਾਂ ਦਾ ਫਿਰ ਕੀ ਕਸੂਰ ਹੈ?
ਜੀ
ਉਹਨਾਂ ਦਾ ਫਿਰ ਮੁੰਡੇ ਵਾਲਿਆਂ ਦਾ ਕੀ ਕਸੂਰ ਹੈ?
ਹਾਂ।
ਉਹਨਾਂ ਤੇ ਤੂੰ ਪੌੜੀ ਬਣਾ ਲਿਆ ਫਿਰ ਤਾਂ ਉਹਨਾਂ ਨੂੰ 28 ਲੱਖ 30 ਲੱਖ ਤੂੰ ਉਹਨਾਂ ਦਾ ਲਵਾਤਾ, ਹੁਣ ਤੇਰੀ ਆਪਦੀ ਲਾਈਫ ਹੋ ਗਈ।
ਹੂੰ
ਪਹਿਲਾਂ ਹੀ ਸਾਨੂੰ ਪਤਾ ਲੱਗ, ਸਾਨੂੰ ਕਾਹਦਾ ਦੱਸਣਾ ਸੀ, ਇਹ ਤਾਂ ਪਤਾ ਲੱਗ ਗਿਆ ਸਾਨੂੰ ਅਚਾਨਕ।
ਹੂੰ ਹੂੰ ਤੁਹਾਨੂੰ ਫੋਨ ਲਾਇਆ।
ਮੁੰਡੇ ਵਾਲਿਆਂ ਨੇ ਦੱਸਿਆ ਵੀ ਆਹ ਗੱਲ ਹੈ, ਫੋਨ ਲਾਇਆ ਵੀ ਤੁਹਾਡੇ ਪਿੰਡ ਦੀ ਕੁੜੀ ਹੈ, ਇਸ ਤਰ੍ਹਾਂ ਆਈ ਹੋਈ ਹੈ, ਔਰ ਉਹ ਕਿਹੜੇ ਪਿੰਡ ਦਾ ਨਾਂ ਲਿਆ, ਉੱਥੋਂ ਦੇ ਮੁੰਡੇ ਨਾਲ ਉਹ ਉਹਨੂੰ ਲਿਜਾਣਾ ਚਾਹੁੰਦੀ ਹੈ।
ਹੂੰ ਹੂੰ ਹੂੰ
ਸਾਡੇ ਇਸ ਮੁੰਡੇ ਦੇ ਰਿਫਿਊਜ਼ਲ 'ਚ ਪਾਈ ਜਾਂਦੀ ਹੈ, ਰਿਫਿਊਜ਼ਲ 'ਚ ਪਾਈ ਜਾਂਦੀ ਹੈ।
ਹੂੰ
ਉਹਦਾ ਕਿਸ ਕਿਵੇਂ ਲਾਉਂਦੀ ਹੈ ਇਹ? ਲਾ ਤਾਂ ਉਹਦਾ ਵੀ ਸਕਦੀ ਸੀਗੀ ਜਿਹਦੇ ਨਾਲ ਵਿਆਹ ਕਰਾਉਣਾ ਸੀਗਾ।
ਹਾਂ ਹਾਂ ਹਾਂ, ਉਹਦਾ ਇੱਕ ਮਿੰਟ, ਉਹਦੀ ਫਾਈਲ ਲੱਗ ਗਈ ਜਿਹਦੇ ਨਾਲ ਲਵ ਮੈਰਿਜ ਕਰਾਉਣੀ ਸੀ, ਉਹਦੀ ਫਾਈਲ ਲੱਗ ਗਈ, ਉਹਦੀ ਫਾਈਲ ਲੱਗ ਗਈ ਜਿਹਨੇ ਇਹਦੇ ਨਾਲ ਲਵ ਮੈਰਿਜ ਕਰਾਉਣੀ ਸੀਗੀ ਤੇ ਜਿਹਦੇ ਨਾਲ ਇਹਦਾ ਪਹਿਲਾਂ ਵਿਆਹ ਹੋਇਆ ਸੀਗਾ, ਠੀਕ ਆ।
ਉਹਦੀ ਫਾਈਲ ਲੱਗ ਗਈ ਉਹ।
ਉਹਦੀ ਫਾਈਲ ਕਹਿੰਦੀ ਆਏ ਵਾਰੀ ਰਿਫਿਊਜ਼ ਲਾਉਂਦੀ ਆ, ਉਹਦਾ ਵੀਜ਼ਾ ਨਹੀਂ ਲੱਗ ਰਿਹਾ। ਅੱਛਾ, ਇਹ ਗੱਲ ਹੋ ਰਹੀ ਆ ਕਿਵੇਂ ਐਮਬੈਂਸੀ ਨੂੰ ਪਤਾ ਲੱਗ ਰਿਹਾ ਵੀ ਤੇਰਾ ਲਵ ਚੱਕਰ ਚੱਲਦਾ?
ਤੁਸੀਂ ਕੀ ਗੱਲਾਂ ਕਰਦੇ ਪਏ ਹੋ? ਐਮਬੈਸੀ ਵਾਲੇ ਮੇਰੇ ਭੂਆ ਦੇ ਪੁੱਤ ਲੱਗਦੇ ਹੈਗੇ।
ਤੇ ਫਿਰ ਉਹਦੀ ਕਿਉਂ ਨਹੀਂ ਲੱਗੀ ਫਾਈਲ? ਉਹਦੇ ਯਾਰੀ ਦੁਸ਼ਮਣ ਬਣ ਗਏ ਐਮਬੈਸੀ ਵਾਲੇ।
ਹੁਣ ਉਹਨਾਂ ਦੀ ਜਦੋਂ ਉਹਨਾਂ ਦੀ ਫਾਈਲ ਸਟਰੋਂਗ ਸੀਗੀ ਇਹਨਾਂ ਦੀ, ਠੀਕ ਹੈ, ਤਾਂ ਕਰਕੇ ਉਹਨਾਂ ਦੀ ਲੱਗ ਗਈ। ਉਹਨਾਂ ਦੇ ਸਾਰੇ ਡਾਕੂਮੈਂਟਸ ਸੀਗੇ ਜਿਹੜੇ ਉਹ ਸਟਰੋਂਗ ਲੱਗੇ ਹੋਏ ਸੀ, ਫਾਈਨੈਂਸ਼ੀਅਲ ਕੰਡੀਸ਼ਨ ਵੀ ਇਹਨਾਂ ਦੀ ਕਾਫੀ ਅੱਛੀ ਹੈ, ਤਾਂ ਕਰਕੇ ਲੱਗ ਗਈ।
ਅੱਛਾ, ਜਿਹਨੇ ਤੇਰੇ ਤੇ 28 ਲੱਖ ਲਾਤਾ ਉਹਨਾਂ ਦੀ ਤਾਂ ਘੱਟ ਸੀਗੀ ਹੈ, ਉਹ ਆਰਥਿਕ ਪੱਖ ਤੋਂ ਕਮਜ਼ੋਰ ਹੋ ਗਏ। ਜਿਹਦੇ ਨਾਲ ਤੂੰ ਲਵ ਮੈਰਿਜ ਕਰਾਉਣ ਲੱਗੀ ਉਹ ਤਕੜਾ ਹੋ ਗਿਆ ਹੈ।
ਉਹਨਾਂ ਦਾ ਕਿੱਲਾ ਵੇਚ ਕੇ ਲਾਇਆ ਸੀ, ਉਹੀ ਉਹਨਾਂ ਦੀ ਪ੍ਰਾਪਰਟੀ ਸੀਗੀ। ਉਸ ਤੋਂ ਬਾਅਦ ਫਿਰ ਉਹਨਾਂ ਕੋਲ ਹੈ ਨਹੀਂ ਸੀ ਕੁਝ ਵਿਖਾਉਣ।
ਸਹੁਰੇ ਪਰਿਵਾਰ ਨੇ ਪੈਸੇ ਕਿਵੇਂ ਲਾਏ? ਜ਼ਮੀਨ ਵੇਚੀ, ਕੀ ਕੀਤਾ ਜੀ?
ਜ਼ਮੀਨ ਵੇਚ ਕਿੱਲਾ ਵੇਚਿਆ ਜੀ।
ਉਹਨਾਂ ਨੇ ਵੀ ਤਾਂ ਕਿੱਲਾ ਵੇਚ ਕੇ ਜ਼ਮੀਨ ਤੇਰੇ ਤੇ ਪੈਸੇ ਲਾਏ ਆ।
ਤੇ ਉਹਨਾਂ ਨੇ ਲਾਇਆ ਹੈ, ਕੀ ਗੱਲ ਕਰਦੇ ਹੋ ਤੁਸੀਂ?
ਨਹੀਂ ਨਹੀਂ, ਜਿਹੜਾ ਤੂੰ ਲਵ ਮੈਰਿਜ ਵਾਲੀ ਦੀ ਗੱਲ ਕਰਦੀ ਆ ਵੀ ਉਹ ਕਰ ਰਿਹਾ ਪੈਸੇ।
ਉਹਨਾਂ ਕੋਲ ਤਾਂ 35-40 ਕਿੱਲੇ ਆਉਂਦੇ ਹੈਗੇ, ਉਹ ਬੜੇ, ਉਹਨਾਂ ਕੋਲ ਤਾਂ ਪੈਸੇ ਹੈਗੇ ਹੈਗੇ, ਇਦਾਂ ਦੀ ਨਹੀਂ ਗੱਲ।
ਤੁਸੀਂ ਦੇਖੋ ਹੁਣ ਐ ਮੂੰਹ ਵੀ ਐ ਸਵਾਰ ਸਵਾਰ ਕੇ ਲਕੋਇਆ ਜਾ ਰਿਹਾ। ਵੇਖੋ ਤੁਸੀਂ ਹੋ ਕੀ ਰਿਹਾ, ਮਾਹੌਲ ਕੀ ਬਣ ਰਿਹਾ ਸਾਡੇ ਪੰਜਾਬ ਦਾ, ਠੀਕ ਆ। ਇਹ ਮਾਮਲੇ ਦਿਨ ਬ ਦਿਨ ਆ ਰਹੇ ਆ, ਪਰ ਜੋ ਇਸ ਪਿੰਡ ਦੀ ਪੰਚਾਇਤ ਨੇ ਕੀਤਾ ਉਹ ਸਲੂਟ ਬਣਦਾ। ਆਪਦੇ ਪਿੰਡ ਦੀ ਕੁੜੀ ਦੇ ਖਿਲਾਫ ਖੜੇ ਆ ਵੀ ਇਹਨੇ ਗਲਤੀ ਕੀਤੀ ਆ।
ਇੱਕ ਮਿੰਟ, ਕੀ ਕੀ ਸਵਾਹ ਸਲੂਟ ਬਣਦਾ ਹੈ? ਕੀ ਪਿੰਡ ਨੂੰ ਸੇਧ
ਸਲੂਟ ਬਣਦਾ ਕਿਉਂ
ਤੇ
ਦਿੰਦੇ ਪਏ ਆ?
ਨਹੀਂਗਾ?
ਸਲੂਟ ਬਣਦਾ,
ਸੱਚਾਈ ਨਾਲ ਖੜੇ ਆ
ਕਾਹਦਾ ਕਾਹਦਾ?
ਤੂੰ ਧੋਖਾ ਕੀਤਾ ਆ। ਵਿਚੋਲਾ ਸਾਹਿਬ ਨੂੰ ਪੁੱਛੋ,
ਅਸੀਂ, ਸੱਚਾਈ ਨਾਲ ਖੜੇ ਆ।
ਮੈਂ ਐਵੇਂ ਤੋਂ
ਦੱਸੋ ਜੀ ਤੁਸੀਂ।
ਅਸੀਂ ਤਾਂ ਜੀ ਮੁੰਡਿਆਂ ਦੇ ਨਾਲ ਸਾਥ ਦੇਵਾਂਗੇ, ਜਿਹੜੀ ਗੱਲ ਸਹੀ ਹੈ ਤਾਂ ਸਹੀ ਕਵਾਂਗੇ।
ਹਾਂ, ਸਹੀ ਉਹ ਕਹਿ ਰਹੇ ਆ ਗੱਲ ਫਿਰ ਤੁਸੀਂ।
ਦੋ ਵਾਰੀ ਪੰਚਾਇਤ ਆ ਚੱਕੀ ਮੁੰਡੇ ਵਾਲਿਆਂ ਦੀ, ਸਾਰੀ ਉਹਨਾਂ ਨੇ ਹਿਸਟਰੀ ਦੱਸੀ ਹੈ।
ਹੂੰ
ਹਰ ਇੱਕ ਜਗ੍ਹਾ ਫੇਲ ਹੁੰਦੇ ਆ, ਹਰ ਇੱਕ ਜਗ੍ਹਾ ਫੇਲ ਹੁੰਦੇ ਆ ਇਹ, ਜਿਹੜੀ ਉਹਨਾਂ ਨੇ ਹਿਸਟਰੀ ਦੱਸੀ ਹੈ।
ਹੂੰ
ਫਿਰ ਅਸੀਂ ਮੁੰਡਿਆਂ ਦੇ ਨਾਲ ਕਿਉਂ ਨਾ ਖੜਾਂਗੇ?
ਫੇਰ ਇੱਕ ਮਿੰਟ, ਫੇਲ ਫੁੱਲ
ਬੇਸ਼ੱਕ ਸਾਡੀ ਪਿੰਡ ਦੀ ਧੀ ਹੈ ਤੂੰ, ਅਸੀਂ ਤੇਰਾ ਆਦਰ ਸਤਿਕਾਰ ਕਰਦੇ ਹਾਂ, ਪਰ ਜਿਹੜਾ ਤੂੰ ਕੰਮ ਕੀਤਾ ਨਾ ਉਹ ਬਹੁਤ ਉਹ ਗਲਤ ਹੈ।
ਹੂੰ ਉਹ ਗਲਤ ਆ, ਬਿਲਕੁਲ ਗਲਤ ਆ। ਹਾਂ,
ਮੈਂ ਫੇਲ ਫੂਲ ਨਹੀਂ ਹੋਈ, ਮੇਰੇ 7.5 ਬੈਂਡ ਆਉਂਦੇ ਰਹੇ, ਐਵੇਂ ਫੇਲ ਫੇਲ ਕਰੀ ਜਾ।
ਉਹ ਚਲੋ ਤੈਨੂੰ ਬੈਂਡ ਆਇਆ, ਪਰ ਜ਼ਿੰਦਗੀ ਵਾਲੇ ਕੰਮ 'ਚੋਂ ਤਾਂ ਤੂੰ ਫੇਲ ਹੀ ਹੋਈ, ਉਹਨਾਂ ਨੇ ਧੋਖਾ ਕੀਤਾ।
ਫੇਲ ਤਾਂ ਨਹੀਂ ਕਰਦਾ ਮੈਂ।
ਤੁਸੀਂ ਦੱਸੋ।
ਜ਼ਿੰਦਗੀ ਵਾਲੇ ਕੰਮ ਦਾ ਮੈਂ ਵੱਡੇ ਵੱਡਿਆਂ ਦੀ ਬੈਂਡ ਵਜਾਣਾ, ਉਹ ਤਾਂ ਗੱਲ ਹੀ ਕੁਛ।
ਦੇਖੋ ਤੁਸੀਂ ਇਹ ਹੁਣ ਇੱਥੇ ਦੇਖੋ ਵੀ ਕਿਤੇ ਨਾ ਕਿਤੇ ਜਾਂ ਕਿਤੇ ਪ੍ਰਸ਼ਾਸਨ ਨਹੀਂ ਸੁਣਵਾਈ ਕਰ ਰਿਹਾ, ਜਾਂ ਕਿਤੇ ਹੁਣ ਤੁਸੀਂ ਦੱਸੋ ਅਜਿਹੇ ਮਾਮਲੇ ਖੁੱਲ੍ਹ ਕੇ ਸਾਹਮਣੇ ਆ ਰਹੇ ਤੇ ਫਿਰ ਜਿਹੜੇ ਪੰਜਾਬ ਦੇ ਨੌਜਵਾਨ ਬੀੜਾ ਚੁੱਕਦੇ ਆ ਇਹੋ ਜਿਹੇ ਕੰਮਾਂ ਦਾ, ਜਾਂ ਏਜੰਟਾਂ ਤੋਂ ਪੈਸੇ ਵਾਪਸ ਕਰਾਉਂਦੇ ਆ, ਜਾਂ ਠੱਗੀ ਮਾਰਨ ਵਾਲਿਆਂ ਤੋਂ ਪੈਸੇ ਵਾਪਸ ਕਰਾਉਂਦੇ ਆ, ਤੇ ਉਹਨਾਂ ਦੇ ਫਿਰ ਅਸੀਂ ਪਰਚੇ ਦੇਣ ਵੀ ਲੱਗ ਜਾਂਦੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਛੇਤੀ ਹੋ ਜਾਂਦੇ ਆ, ਠੀਕ ਆ। ਹੁਣ ਤੂੰ ਇਹ ਗੱਲ ਦੱਸ ਪਹਿਲਾਂ ਤਾਂ ਵੀ ਉਹਨੂੰ ਤਾਂ ਤੂੰ ਇੱਥੋਂ ਲਿਜਾਣਾ ਤੇ ਸਹੁਰੇ ਪਰਿਵਾਰ ਨਾਲ ਇਹ ਧੱਕਾ ਨਹੀਂਗਾ ਤੇਰਾ?
ਤੂੰ ਕੀ ਹੁੰਦਾ? ਤੁਸੀਂ ਕਹਿ ਕੇ ਗੱਲ ਕਰੋ,
ਤੂੰ ਕੰਮ ਹੀ ਨਹੀਂ ਤੁਸੀਂ ਵਾਲਾ ਕੀਤਾ, ਤੈਨੂੰ ਤੁਸੀਂ ਕਿਹੜੇ ਗੱਲੋਂ ਕਹਿ ਦਈਏ ਅਸੀਂ?
ਤੁਸੀਂ ਕਹਿ ਕੇ ਗੱਲ ਕਰੋ।
ਕਿਹੜੀ ਤੁਸੀਂ ਕਹਿ ਕੇ ਗੱਲ ਕਰੀਏ?
ਕੈਨੇਡਾ ਦੇ ਵਿੱਚ ਜੇ ਆਹ ਕੁਛ ਬੋਲੋ ਨਾ ਤੁਸੀਂ, ਮੈਂ ਤੁਹਾਨੂੰ 1 ਮਿੰਟ 'ਚ ਪੁਲਿਸ ਨੂੰ ਚੁਕਾ ਦਾਂ।
ਅਸਲ 'ਚ ਮੈਂ ਕਹਿੰਦਾ ਪੁਲਿਸ 'ਚ ਚੁਕਾ ਦੇ ਜਿਹੜਾ ਕੁਛ ਇਹ ਕੈਨੇਡਾ 'ਚ ਬਹਿ ਕੇ ਕਰਦੀਆਂ। ਮੈਂ ਕਹਿੰਦਾ ਕਿ ਜੇ ਕਿਤੇ ਪੰਜਾਬ ਦਾ ਪ੍ਰਸ਼ਾਸਨ ਵੀ ਆ, ਪਿੱਛੇ ਜੇ ਕੁੜੀਆਂ ਲੈ ਕੇ ਆਇਆ ਇੱਕ ਵੀਰ ਮੋਗੇ ਜ਼ਿਲ੍ਹੇ ਦਾ, ਠੀਕ ਆ, ਡਾਲੇ ਪਿੰਡ ਤੋਂ ਬਸੰਤ ਸਿੰਘ, ਠੀਕ ਆ, ਉਹ ਕਹਿੰਦਾ ਬਾਹਰਲੇ ਕਾਨੂੰਨ ਨੇ ਜਿਹੜੇ ਉੱਥੋਂ ਦੀ ਏਜੰਸੀ ਸੀ ਜਾਂ ਉੱਥੋਂ ਦਾ ਕਾਨੂੰਨੀ ਸਿਸਟਮ ਆ, ਉਹਨੇ ਜਿਹੜਾ ਕੰਮ ਮੈਂ ਇੱਥੇ 4 ਮਹੀਨਿਆਂ 'ਚ ਕੀਤਾ ਨਾ, ਉਹ ਉੱਥੋਂ ਦੀ ਏਜੰਸੀ ਨੇ 1 ਮਹੀਨੇ 'ਚ, ਸੌਰੀ 24 ਘੰਟਿਆਂ 'ਚ ਕਰਤਾ। ਇੰਨੀ ਫਾਸਟ ਤਿੰਨ ਕੁੜੀਆਂ ਉਹ ਛੁਡਾ ਕੇ ਲਿਆਇਆ ਉੱਥੋਂ ਜਿਹੜੀਆਂ ਵਿਚਾਰੀਆਂ ਫਸੀਆਂ ਹੋਈਆਂ ਸੀਗੀਆਂ। ਮੈਂ ਕਹਿੰਦਾ ਇੱਥੇ ਵੀ ਸਰਕਾਰ ਨੂੰ ਇਹੋ ਜਿਹੇ ਕਾਨੂੰਨ ਬਣਾਉਣੇ ਚਾਹੀਦੇ ਆ ਕਿ ਇਹਨਾਂ ਨੂੰ ਸਖਤ ਸਜ਼ਾ ਮਿਲੇ, ਚਾਹੇ ਕੁੜੀ ਆ ਚਾਹੇ ਮੁੰਡਾ ਹੋਵੇ। ਹੁਣ ਕੀ ਕਹਿਣਾ ਇਹਦੇ ਸਹੁਰੇ ਪਰਿਵਾਰ ਦਾ ਤੁਹਾਨੂੰ ਜੀ?
ਉਹ ਤਾਂ ਕਹਿੰਦੇ ਜੀ ਸਾਡਾ ਹੁਣ ਨਿਬੇੜੋ, ਪਰ ਹੁਣ ਨਿਬੇੜਿਆ ਕਿਵੇਂ? ਜਿਹੜਾ ਗਲਤ ਦਾ ਕੰਮ ਗਲਤ ਹੀ ਹੈ ਜੀ। ਜਿਹੜਾ 28 ਲੱਖ ਹਾਂ ਜੀ, ਹਾਂ, ਉਹ ਕਹਿੰਦੇ ਮੁੰਡੇ ਸਾਡਾ ਭੇਜੋ ਬਾਹਰ, ਜਿਵੇਂ ਕੱਢੇ
ਗੱਲ ਤਾਂ ਹੁਣ ਉਹ ਕਹਿੰਦੇ ਮੁੰਡੇ ਨੂੰ ਭੇਜੋ ਬਾਹਰ।
ਮੈਂ ਕਿੱਥੋਂ ਭੇਜਦਾ? ਮੇਰੇ ਚਾਚੇ ਦੀ ਐਮਬੈਸੀ ਹੈ ਕਿ ਮੇਰਾ ਭੂਆ ਦਾ ਪੁੱਤ ਲੱਗਦਾ, ਰਿਫਿਊਜ਼ ਲਾਉਂਦੀਆਂ ਇੰਨੀਆਂ ਆ ਗਈਆਂ ਹੈਂ।
ਤੇ ਜਦੋਂ 28 ਲੱਖ ਰੁਪਈਆ ਲਵਾਇਆ ਉਦੋਂ ਕਦੋਂ ਗਏ ਫਿਰ ਬਾਹਰ?
ਤੇ ਮੈਂ 28 ਮੋੜ ਦੂੰਗੀ ਫਿਰ।
ਤੇ ਉਦੋਂ ਹੀ ਲਾ ਲੈਂਦੀ ਤੂੰ ਆਪਦੇ ਤੇ, ਹੁਣ ਤੂੰ 28 ਮੋੜਨ ਵਾਲੀ ਆ ਗਈ।
ਉਦੋਂ ਮੇਰੇ ਕੋਲੇ ਹੈ ਨਹੀਂ ਸੀ, ਹੁਣ ਮੈਨੂੰ ਉੱਥੇ 6-7 ਸਾਲ ਹੋ ਗਏ, ਮੈਂ ਰੁਪਈਆ ਰੁਪਈਆ ਕਰਕੇ ਜੋੜਿਆ।
ਨਹੀਂ, ਹੁਣ ਤੂੰ 28 ਲੱਖ ਸਹੁਰਿਆਂ ਦਾ ਮੋੜਦੀ ਹੈ, ਜਦੋਂ ਤੇਰੇ ਕੋਲੇ ਉਦੋਂ ਪੰਜੀ ਨਹੀਂ ਸੀ, ਉਦੋਂ ਤੂੰ ਮਿੰਨਤਾਂ ਕੀਤੀਆਂ ਇਹਨਾਂ ਦੇ ਪਰਿਵਾਰ ਨੇ?
ਹਾਂਜੀ, ਫੁੱਲ ਫੁੱਲ ਕੀਤੀਆਂ ਜੀ,
ਤੇ ਉਦੋਂ ਤਾਂ ਮਿੰਨਤਾਂ ਤਾਂ ਵਿਚੋਲੇ ਦੇ ਵੀ ਗੋਡੀ ਹੱਥ ਲਾਉਂਦੇ ਹੋਵੋਗੇ।
ਪੂਰੇ ਜੀ ਪੂਰੇ। ਉਹ ਤਾਂ ਐ ਜੀ ਜੀ ਕਰਦੇ ਸੀ ਤੇ ਹੁਣ ਕਹਿੰਦੇ ਓਏ ਕੌਣ ਹੁਣ ਤੂੰ ਕੌਣ।
ਇਹਨੂੰ ਵੀ ਕੜਾ ਪਾਇਆ ਸੀ ਵਿਚੋਲੇ ਨੂੰ, ਪੁੱਛੋ ਇਹਨੂੰ ਖਾ।
ਕੜਾ ਮੈਨੂੰ ਤਾਂ ਨਹੀਂ ਪਾਇਆ, ਉਹ ਤਾਂ ਤੁਸੀਂ ਕਹਿੰਦੇ ਜਦ ਰਸਤਾ ਹੁਣ ਚੰਗਾ ਕਰਾਤਾ ਤਾਂ ਪਾਇਆ ਸੀਗਾ ਜੀ।
ਕੜਾ ਪਾਇਆ। ਹੂੰ ਹੂੰ ਤਾਂ ਪਾਇਆ ਸੀ ਫਿਰ। ਨਹੀਂ, ਉਦੋਂ 28 ਲੱਖ ਤੂੰ ਲਵਾ ਲੈਂਦੀ, ਫਿਰ ਉਦੋਂ ਆਪਦੇ ਘਰਦਿਆਂ ਨੂੰ ਕਹਿੰਦੀ ਕਿ ਉਦੋਂ ਕਹਿ ਦਿੰਦੀ ਵੀ ਮੈਨੂੰ ਤਾਂ ਇਹ ਰਿਸ਼ਤਾ ਪਸੰਦ ਨਹੀਂ, ਮੇਰਾ ਕਿਤੇ ਕਾਟੀ ਚੱਲਦੀ ਆ।
ਉਦੋਂ ਕਾਟੀ ਨਹੀਂ ਸੀ ਚੱਲਦੀ। ਕੀ ਕਾਟੀ ਕੀ ਹੁੰਦਾ ਪਹਿਲਾਂ ਦੱਸਿਓ ਮੈਨੂੰ।
ਸਾਡੇ ਤਾਂ ਪੰਜਾਬੀ ਚ ਕਾਟੀ ਕਹਿੰਦੇ ਆ।
ਐਵੇਂ ਬਸ ਫਾਲਤੂ ਬੋਲੀ ਜਾਂਦੇ ਹੋ।
ਵੇਖੋ ਹੁਣ ਇਹ ਆਪਦੀਆਂ ਗੱਲਾਂ ਤੋਂ ਮੁੱਕਰ ਰਹੀ ਆ। ਤੁਸੀਂ ਦੱਸੋ ਜੇ ਇਹ ਮਾਮਲੇ ਆ ਰਹੇ ਆ ਜਿਹੜੇ ਦਿਨ ਬ ਦਿਨ ਵੱਧਦੀ ਗੱਲਬਾਤ ਜਾ ਰਹੀ ਆ, ਹੁਣ ਤੁਸੀਂ ਦੱਸੋ ਜੀ ਕੀ ਇਹਦਾ ਫੈਸਲਾ ਕੀ ਕਰੋਗੇ? ਹੁਣ ਉਹ ਪਰਿਵਾਰ ਨੂੰ ਕੀ ਮਿਲਿਆ?
ਫੈਸਲਾ ਇਹਦਾ ਹਜੇ ਤਾਂ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਉਸ ਨਾਲ ਜਿੰਨੇ ਉਹਨਾਂ ਨੇ ਪੈਸੇ ਲਾਏ ਆ।
ਹੂੰ ਹੂੰ
ਬਾਕੀ ਜੇ ਕੋਈ ਪੁਲਿਸ ਕੇਸ ਕਰਦੇ ਆ ਜਾਂ ਕੋਰਟ ਕਚਹਿਰੀ ਜਾਂਦੇ ਆ, ਅਸੀਂ ਠੋਕ ਕੇ ਉਹਨਾਂ ਦੇ ਹੱਕ 'ਚ ਗਵਾਹੀ ਦੇਵਾਂਗੇ ਕਿ ਵੀ ਆਹ ਇਹ ਹੋਇਆ ਤੇ ਸਰਾਸਰ ਧੋਖਾ ਕੀਤਾ ਇਹਨਾਂ ਨੇ।
ਹੂੰ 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 ਹੂੰ
ਬਾਕੀ ਇਹਨਾਂ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡੇ ਪਿੰਡ ਵਸਦੇ ਆ, ਪਰ ਜਿਹੜਾ ਇਹਨਾਂ ਨੇ ਕੰਮ ਕੀਤਾ ਉਹ ਤਾਂ ਗਲਤ ਹੈ ਨਾ।
ਹੂੰ ਹੂੰ ਇਹਨੂੰ ਮੈਂ ਤਾਂ ਕਹਿੰਦਾ ਰੋਕੋ, ਇਹਨੂੰ ਬਾਹਰ ਜਾਣ ਨਾ ਦਿੱਤਾ ਜਾਵੇ।
ਵਧੀਆ ਗੱਲ ਹੈ ਨਾ ਜਾਵੇ, ਵਧੀਆ ਗੱਲ ਹੈ ਨਾ, ਉਹਨਾਂ ਦੇ ਵੀ ਕਾਲਜੇ ਠੰਡ ਪੈ ਜੂਗੀ ਫਿਰ ਤਾਂ ਵੀ ਇਹ ਵੀ ਇੱਥੇ ਬੈਠੀ ਹੈ।
ਹੂੰ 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 ਬਿਲਕੁਲ, ਮੈਂ ਕਹਿੰਦਾ ਰੋਕਣਾ ਚਾਹੀਦਾ, ਇਹਨੂੰ ਬਾਹਰ ਜਾਣ ਨਹੀਂ ਦੇਣਾ ਚਾਹੀਦਾ। ਇਹਦਾ ਪਾਸਪੋਰਟ ਆ ਉਹ ਜ਼ਬਤ ਹੋਣਾ ਚਾਹੀਦਾ, ਠੀਕ ਆ?
ਹੋਰ ਕੁਛ, ਹੋਰ ਕੁਛ?
ਹਾਂ, ਹੋਰ ਦੱਸੋ ਤੁਸੀਂ।
ਐਵੇਂ ਬੋਲੀ ਜਾਂਦੇ ਹੋ ਤੁਸੀਂ।
ਨਹੀਂ ਬੋਲੀ ਜਾਂਦੇ ਫਿਰ ਇਹ ਗਲਤੀ ਨਹੀਂ, ਤੂੰ ਇਸ ਚੀਜ਼ ਨੂੰ ਗਲਤੀ ਨਹੀਂ ਮੰਨਦੀ ਆਪਦੀ?
ਕਾਹਦੀ ਗਲਤੀ ਹੈ ਮੇਰੀ, ਕਾਹਦੀ?
ਉਹਨਾਂ ਨੇ ਪੈਸੇ ਲਾਏ, ਠੀਕ ਆ, ਉਹਨਾਂ ਨੂੰ ਤੂੰ ਇਹ ਲਾਰਾ ਝੂਠ ਮਾਰਦੀ ਰਹੀ ਰਿਫਿਊਜ਼ਲ, ਉਹਨਾਂ ਨੂੰ ਤੂੰ ਕੋਈ ਡਾਕੂਮੈਂਟ, ਕੋਈ ਕਾਗਜ਼ ਪੱਤਰ ਭੇਜਿਆ ਰਿਫਿਊਜ਼ਲ ਦਾ?
ਹਾਂ, ਉਹ ਮੁੰਡੇ ਦੀ ਫਾਈਲ ਸਟਰੋਂਗ ਨਹੀਂ ਸੀ, ਉਹਦੀਆਂ ਰਿਫਿਊਜ਼ਲਾਂ ਉਹਦੀ ਗਲਤੀ ਕਰਕੇ ਆਈਆਂ, ਠੀਕ ਹੈ।
ਓਏ ਮੁੰਡੇ ਮੁੰਡਾ ਕਰੀ ਜਾਂਦੀ ਆ, ਤੇਰੇ ਘਰ ਵਾਲੇ ਨਹੀਂ ਸੀਗਾ ਉਹ?
ਮੇਰਾ ਕੋਈ ਘਰ ਵਾਲਾ ਨਹੀਂ, ਮੇਰਾ ਘਰ ਵਾਲਾ ਹੋਊਗਾ, ਮੇਰਾ ਹਫਤੇ 'ਚ ਵਿਆਹ ਜਿਹਦੇ ਨਾਲ।
ਹਫ਼ਤੇ 'ਚ ਵਿਆਹ। ਤੂੰ ਵੇਖੋ ਇਹ ਵਿਆਹ ਵਾਲੇ ਚੱਕਰ 'ਚ ਉੱਥੋਂ ਭੱਜ ਕੇ ਆਈ ਆ। ਪਰ ਮੈਂ ਉਹਨੂੰ ਕਹਿਣਾ ਜਿਹੜਾ ਇਹਦੇ ਨਾਲ ਇੰਸਟਾਗ੍ਰਾਮ ਤੇ ਜੁੜਿਆ, ਠੀਕ ਆ ਨਾ, ਵੀ ਬਾਈ ਜਿਹਦੇ ਤੋਂ ਇਹਨੇ 28 ਲੱਖ ਰੁਪਇਆ ਲਾਇਆ ਲਵਾਇਆ ਨਾ ਆਪਦੇ ਤੇ, ਬਣੀ ਤਾਂ ਇਹ ਉਹਨਾਂ ਦੀ ਨਹੀਂ, ਠੀਕ ਆ। ਉੱਥੇ ਜਾ ਕੇ ਜਵਾਕ ਦੀ ਵੀ ਸਫਾਈ ਕਰਾਈ ਆ, ਠੀਕ ਆ। ਤੇ ਆ ਤੂੰ ਇੰਸਟਾਗ੍ਰਾਮ ਵਾਲੇ ਚੱਕਰ 'ਚ ਇਹਦੇ ਨਾਲ ਜਿਹੜੀ ਯਾਰੀ ਲਾ ਲਈ ਆ, ਇਹ ਤੈਨੂੰ ਤੂੰ ਵੇਖ ਵੀ ਜਿਹੜਾ ਤੇਰੇ ਨਾਲ ਹਫ਼ਤੇ 'ਚ ਵਿਆਹ ਕਰਾਉਣਾ ਹੀ ਆ, ਤੈਨੂੰ ਵੀ ਇਹ ਕਹਿੰਦੀ ਵੀ ਹਜੇ ਤਾਂ ਮੈਂ ਬਹੁਤ ਅੱਗੇ ਜਾਣਾ। ਮੈਂ ਕਹਿੰਦਾ ਬਚੋ, ਮਾੜਾ ਮੋਟਾ ਆਪਦੇ ਦਿਮਾਗ ਤੋਂ ਕੰਮ ਲਓ, ਮਾੜਾ ਮੋਟਾ ਅਕਲ ਆਪਦੀ ਵਰਤੋ। ਜਦੋਂ ਉਸ ਪਰਿਵਾਰ 'ਚ ਨਹੀਂ ਰਹਿ ਸਕੀ ਜਿੱਥੇ ਪਰਿਵਾਰ ਨੇ ਇਹਦੇ ਮਾਂ ਪਿਓ ਨੇ ਵਿਆਹ ਕੀਤਾ, ਇਹਨਾਂ ਵੀਰਾਂ ਨੇ ਮਦਦ ਕੀਤੀ, ਇਹਨੂੰ ਬਾਹਰ ਭੇਜਿਆ, ਠੀਕ ਆ, ਜਿੱਥੇ ਨਵੇਂ ਥਾਂ ਜਾ ਕੇ ਯਾਰੀਆਂ ਲਾਈਆਂ, ਉੱਥੇ ਵੀ ਇਹ ਕੋਈ ਬੇੜੀ ਬਹੁਤੀ ਅੱਗੇ ਜਾ ਕੇ ਪੱਤਣ ਪੁੱਤਣ ਤੇ ਨਹੀਂ ਲੱਗਦੀ, ਇਹ ਡਬੋਊ ਵਿਚਾਲੇ ਲਿਆ ਕੇ। ਮੈਂ ਤੁਹਾਨੂੰ ਇਹ ਦੱਸਤਾ ਜਿਹੜਾ ਇੰਸਟਾਗ੍ਰਾਮ ਵਾਲਾ ਆ ਰਿਹਾ ਸਾਹਮਣੇ।
ਪਿਆਰ ਹੈ ਸਾਡਾ, ਠੀਕ ਹੈ।
ਹੂੰ
ਉਹਦੇ ਕੋਲੇ ਅਕਲ ਉਕਲ ਹੈ ਨਹੀਂ, ਉਹ ਕਮਲਾ ਕੀਤਾ ਪਿਆ ਮੇਰੇ ਪਿਆਰ ਦਾ।
ਪਿਆਰ, ਇੱਕ ਤਾਂ ਪਿਆਰ ਪਿਊਰ। ਹੁਣ ਮੈਨੂੰ ਇਹ ਦੱਸ ਦਿਓ ਵੀ ਪਿਆਰ ਥੱਲੇ ਲੈਣਾ ਕਿ ਉੱਤੇ ਲੈਣਾ, ਪਿਆਰ ਲੈਣਾ ਕਿੱਥੇ ਆ, ਠੀਕ ਆ। ਅੱਛਾ, ਜਿਨ੍ਹਾਂ ਨੇ ਪੈਸੇ ਲਾਏ ਉਹਨਾਂ ਦੇ ਹੁਣ ਪਰਿਵਾਰ ਦੇ ਕੀ ਹਾਲਾਤ ਆ ਬਾਈ ਜੀ, ਉਹਦੇ ਦੱਸੋ।
ਬਾਈ ਬਹੁਤ ਮਾੜੇ ਆ ਵਿਚਾਰੇ, ਰੋ ਰੋ ਬੁਰਾ ਹਾਲ ਹੈ ਜੀ।
ਹੂੰ
ਜਿਹੜਾ ਹੁਣ ਆਪਾਂ
ਉਹ ਮਾੜੇ ਕੀ,
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈਂਦੇ ਜੀ।
ਜਿਹੜਾ ਬਾਈ ਜੀ ਹੁਣ ਕਿੱਲਾ ਵੇਚਿਆ ਵਿਚਾਰਿਆਂ ਨੇ, ਉਹਨਾਂ ਨੇ ਸਿਰਫ ਆਪਦਾ ਬਾਹਰ ਚੱਲ ਜ਼ਿੰਦਗੀ ਸਾਡੀ ਚੰਗੀ ਬਣ ਜੂ, ਬਿਹਤਰ ਹੋਰ ਹੋ ਜੂਗੀ, ਪਰ ਇਹ ਬਹੁਤ ਵਧੀਆ ਗੱਲ ਨਹੀਂ, ਬੇਇੱਜ਼ਤੀ ਫੁੱਲ ਹੋਈ ਹੈ ਜੀ।
ਨਾਲੇ ਬੇਇੱਜ਼ਤੀ ਹੋਈ ਪਿੰਡ 'ਚ।
ਹੁਣ ਤਾਂ ਵਿਚਾਰਿਆਂ ਨੇ ਮੂੰਹ ਦਿਖਾਉਣ ਜੋਗੇ ਰਹੇ।
ਦੱਸੋ।
ਮੈਂ ਕਾਹਦੀ ਪਿੰਡ 'ਚ ਬੇਇੱਜ਼ਤੀ? ਚੰਗੀ ਰੋਟੀ ਖਾਂਦੇ, ਚੰਗਾ ਲੀੜਾ ਪਾਉਂਦੇ ਹੋ, ਮੈਂ ਕੀ ਕਰਾਤਾ ਉਹਨਾਂ ਦਾ?
ਉਹ ਜਿੰਨਾਂ ਦਾ ਵਾਹ ਤੇਰੇ ਵਰਗੀਆਂ ਨਾਲ ਪਿਆ ਹੋਵੇ, ਉਹ ਮੈਨੂੰ ਲੱਗਦਾ ਰੋਟੀ ਉਹਨਾਂ ਦੇ ਤਾਂ ਮੈਂ ਕਹਿੰਦਾ ਕੁਛ ਲੰਘਦਾ ਨਹੀਂ, ਪਾਣੀ ਦੀ ਘੁੱਟ ਨਹੀਂ ਲੰਘਦੀ ਹੋਣੀ।
ਉਹ ਬਸ ਬਸ, ਤੁਸੀਂ ਤਾਂ ਜਿਵੇਂ ਐਵੇਂ ਗੱਲਾਂ ਮਰੀ ਜਾਂਦੇ ਤੁਸੀਂ ਚੱਕ ਕੇ। ਮੈਂ
ਜਿਹੜੇ ਪੈਲੀ ਹੁੰਦੀ ਮਾਂ ਹੁੰਦੀ ਹੈ ਜੀ, ਉਹਨੂੰ ਪਤਾ ਕਿਵੇਂ ਬੀਤਦੀ ਉਹਨਾਂ ਦੇ ਵਿਚਾਰਿਆਂ ਤੇ।
ਬਿਲਕੁਲ।
ਹਾਂਜੀ।
ਉਹੀ ਉਹਨਾਂ ਕੋਲੇ ਜ਼ਮੀਨ ਸੀਗੀ ਜਿਹੜੀ 2-4 ਕਿੱਲੇ, ਉਹਨਾਂ ਨੇ ਵੇਖ ਲਾ ਕਿੱਲਾ ਜ਼ਮੀਨ ਵੇਚਤੀ, ਇੱਕ ਸੁਪਨੇ ਵੇਖੇ। ਤੂੰ ਕਮ ਸੇ ਕਮ ਇੰਨਾ ਮੈਂ ਕਹਿੰਦਾ ਵੀ ਜਿਹੜੀਆਂ ਕੁੜੀਆਂ ਐ ਕਰਦੀਆਂ ਉਹਨਾਂ ਨੂੰ ਕਹਿਣਾ ਵੀ ਉਹਨੂੰ ਕਮ ਸੇ ਕਮ ਕੱਲਾ ਬਾਹਰ ਹੀ ਟਪਾ ਦਿੰਦੀ, ਏਅਰਪੋਰਟ ਤੇ ਜਾ ਕੇ ਛੱਡ ਦਿੰਦੀ, ਲੈ ਲੈਂਦੀ ਤੂੰ ਤਲਾਕ ਵੀ ਭਾਈ ਮੈਂ ਤਾਂ ਇੱਥੇ ਮੈਰਿਜ ਕਰਾਉਣੀ ਆ।
ਉਹਦੀ ਤਿੰਨ ਵਾਰ ਰਿਫਿਊਜ਼ਲ ਆ ਗਈ ਐਮਬੈਸੀ ਵਾਲੇ।
ਉਹ ਕਹਿੰਦੇ ਸਾਨੂੰ ਕੋਈ ਕਾਗਜ਼ ਹੀ ਨਹੀਂ ਭੇਜੇ ਉਹਨੇ, ਕੋਈ ਅੰਦਰ ਰਿਫਿਊਜ਼ਲ ਦਾ ਪ੍ਰੂਫ ਦੇਵੇ ਸਾਨੂੰ, ਪ੍ਰੂਫ ਦੇ ਉਹਨਾਂ ਨੂੰ।
ਕਾਗਜ਼ ਮੈਂ ਕਾਹਦੀ ਭੇਜਾਂ ਜਦੋਂ ਰਿਫਿਊਜ਼ਲਾਂ ਲੱਗੀ
ਉਹ ਤਾਂ ਫਿਰ ਆਨਲਾਈਨ ਉਹ ਤਾਂ ਸਾਰਾ ਚੀਜ਼ ਵੇਖੀ ਜਾਊਗੀ। ਤੂੰ ਉਹਨਾਂ ਨੂੰ ਦੱਸ, ਉਹਨਾਂ ਨੂੰ ਕੋਡ ਬਾੜ ਦੇ। ਤੂੰ ਤਾਂ ਇਹ ਵੀ ਨਹੀਂ ਦੱਸਿਆ, ਵੀਰ ਨੇ ਵਿਚੋਲੇ ਨੇ ਦੱਸਿਆ ਵੀ ਤੂੰ ਰਹਿੰਦੀ ਕਿੱਥੇ, ਐਡਰੈਸ ਦਿੱਤਾ ਇਹਨੇ ਸਹੁਰੇ?
ਨਹੀਂ ਜੀ, ਪੂਰਾ ਸਹੀ ਨਹੀਂ ਦਿੱਤਾ ਰਹੀ ਹੁਣ।
ਐਡਰੈਸ ਵੀ ਦੱਸ ਉਹਨਾਂ ਨੂੰ।
ਉਹਨਾਂ ਨੇ ਕਿਹੜਾ ਉੱਥੇ ਆਉਣਾ ਮੈਨੂੰ ਮਿਲਣ? ਉਹਨਾਂ ਨੇ ਮਿਲਣੀ ਕਰਨ ਆਉਣਾ ਗਾ।
ਬਸ ਇਹ ਨਾ ਐਡਰੈਸ ਦੱਸਣ ਦਾ ਕਾਰਨ ਹੀ ਇਹ ਆ ਵੀ ਮੇਰੇ ਤੇ ਕਿਤੇ ਕਾਰਵਾਈ ਨਾ ਹੋ ਜੇ, ਠੀਕ ਆ, ਮੇਰਾ ਕਿਤੇ ਫਸ ਨਾ ਜਾਣ। ਤੇਰੇ ਮਾਪਿਓ ਦਾ ਕੀ ਕਹਿਣਾ? ਇਹਦੇ ਮਾਪਿਓ ਨਾਲ ਗੱਲ ਹੋਈ ਆ ਤੁਹਾਡੀ?
ਹੋਈ ਹੈ ਜੀ, ਉਹ ਵੀ ਕੋਈ ਚੰਗੀ ਤਰ੍ਹਾਂ ਜਵਾਬ ਨਹੀਂ ਦਿੰਦੇਗੇ। ਉਹ ਕਹਿੰਦੇ ਕੁੜੀ ਨੂੰ ਵੀ ਪਤਾ, ਕੁੜੀ ਨੂੰ ਵੀ ਪਤਾ। ਹੁਣ ਇਹ
ਆਹ ਗੱਲ ਜ਼ਰੂਰ ਹੁੰਦੀ ਆ, ਜਿੱਥੇ ਕੁੜੀਆਂ ਠੱਗੀ ਮਾਰਦੀਆਂ ਉੱਥੇ ਮਾਪਿਓ ਦੀ ਬਹੁਤ ਹੱਲਾਸ਼ੇਰੀ ਹੁੰਦੀ ਆ, ਕਿਉਂ ਇਹ ਨਹੀਂ ਪਤਾ ਹੁੰਦਾ। ਵੇਖੋ ਇਹ ਗੱਲ ਬਿਲਕੁਲ ਸਾਫ਼ ਆ, ਚਾਹੇ ਮੁੰਡਾ ਚਾਹੇ ਕੁੜੀ, ਸਾਡੇ ਜਵਾਕ ਕੀ ਕਰਦੇ ਆ ਮਾਂ ਪਿਓ ਨੂੰ ਸਾਰਾ ਪਤਾ ਹੁੰਦਾ ਵੀ ਇਹ ਨਸ਼ਾ ਕਰਦਾ ਨਹੀਂ ਕਰਦਾ, ਚੰਗੇ ਰਾਹ ਜਾਂਦਾ ਮਾੜੇ ਜਾਂਦਾ, ਪਤਾ ਸਾਰਾ ਹੁੰਦਾ। ਜੇ ਕੋਈ ਆ ਕੇ ਦੱਸ ਵੀ ਦੇਵੇ ਗੁੱਸਾ ਕਰਨਗੇ। ਹੁਣ ਇਹਦੇ ਮਾਂ ਪਿਓ ਨੂੰ ਸਾਰਾ ਪਤਾ ਵੀ ਜਿਹੜੀ ਹਰਕਤ ਇਹਨੇ ਕੀਤੀ ਆ, ਕਿੰਨੇ ਉਹਨਾਂ ਨੇ ਇਹਦੇ ਤੇ ਪੈਸੇ ਲਾਏ, ਕੀ ਕੁਛ ਇਹਦੇ ਤੇ ਉਹਨਾਂ ਨੇ ਕੀਤਾ, ਠੀਕ ਆ, ਸਾਰਾ ਕੁਝ ਉਹਨਾਂ ਨੂੰ ਪਤਾ। ਪਰ ਇਹਦਾ ਮਾਂ ਪਿਓ ਵੀ ਇਸ ਗੱਲ ਨਾਲ ਐਗਰੀ ਅੱਜ ਸਾਹਮਣੇ ਨਹੀਂ ਆਇਆ। ਪਿੰਡ ਦੀ ਪੰਚਾਇਤ ਆਈ ਆ, ਵਿਚੋਲਾ ਸਾਹਿਬ ਆਏ ਆ, ਪਰ ਆਪਾਂ ਕੋਸ਼ਿਸ਼ ਕਰਾਂਗੇ ਮੁੰਡੇ ਵਾਲਿਆਂ ਦਾ ਪੱਖ ਵੀ ਸੁਣਾਂਗੇ, ਠੀਕ ਆ, ਪਰ ਇਹਦੇ ਮਾਂ ਪਿਓ ਦੇ ਨਾਲ ਵੀ ਰਾਬਤਾ ਕਾਇਮ ਕਰਾਂਗੇ। ਮਾਂ ਪਿਓ ਕਿਉਂ ਨਹੀਂ ਫਿਰ ਆ ਰਿਹਾ ਸਾਹਮਣੇ?
ਮੇਰਾ ਮਾਪਿਓ ਕਿਉਂ ਆਵੇ? ਮੈਂ ਕਿਸੇ ਦਾ ਮੁੰਡਾ ਭਜਾ ਕੇ ਲੈ ਚੱਲੀ? ਮੇਰਾ ਮਾਪਿਓ ਆਵੇ, ਨਾਲੇ ਸ਼ਰਮਨਾਕ ਹਰਕਤ।
ਭਜਾਇਆ ਨਹੀਂ, ਭਜਾਉਣ ਹੀ ਤਾਂ ਆਈਆਂ, ਹੋਰ ਕੈਨੇਡਾ ਤੋਂ ਕੀ ਬੜੇਵੇਂ ਲੈਣ ਆਈਆਂ? ਮੁੰਡਾ ਭਜਾਉਣੀ ਆਈਆਂ, ਇੱਥੇ ਕੀ ਲੈਣ ਆਈਆਂ?
ਮੈਂ ਭਜਾਉਣ ਨਹੀਂ ਆਈ, ਮੈਂ ਤੈਨੂੰ ਸੈੱਟ ਕਰਨ ਆਈ ਆ। ਜਿੰਦੀ ਫਾਈਲ ਲੱਗ ਗਈ, ਮੈਂ ਤੈਨੂੰ ਲੈਣ ਆਈ ਆ ਇਮਾਨਦਾਰੀ ਨਾਲ।
ਅੱਛਾ, ਤੇ ਜਿਹਨੇ ਇੰਨੇ ਪੈਸੇ ਲਾਤੇ ਉਹਨੂੰ ਨਹੀਂ ਲੈ ਕੇ ਜਾਣਾ ਸੀ?
ਉਹਦੀ ਲੱਗੀ ਨਹੀਂ ਫਾਈਲ। ਮੈਂ
ਬਸ ਇਹ ਤਾਂ ਇੱਕ ਆ ਬਹਾਨਾ, ਇਹ ਬਹੁਤ ਵੱਡਾ ਇੱਕ ਬਹਾਨਾ ਗਾ ਜਿਹੜਾ ਘੜਿਆ ਜਾਂਦਾ, ਠੀਕ ਆ, ਇਹ ਹੋ ਰਿਹਾ ਸਾਡੇ ਪੰਜਾਬ 'ਚ। ਜਦੋਂ ਇਹ ਇੱਥੇ ਰਹੀ ਆ ਕੁੜੀ, 6 ਮਹੀਨੇ ਇੱਥੇ ਰਹੀ ਆ, ਉਦੋਂ ਬਾਅਦ ਬਾਹਰ ਗਈ ਆ, ਉਦੋਂ ਤੁਹਾਨੂੰ ਕੋਈ ਲਾਂਭਾ ਮੁੰਡੇ ਵਾਲਿਆਂ ਨੇ ਦਿੱਤਾ ਕੋਈ? ਉਦੋਂ ਲਾਂਭਾ ਸੀ ਇਹਦਾ ਕੋਈ ਲੜੀ ਬੀੜੀ?
ਨਹੀਂ ਜੀ, ਭੋਰਾ ਨਹੀਂ ਲੜੀ ਬਿਲੀ ਉਦੋਂ ਜੀ, ਵਧੀਆ ਰਹਿੰਦੇ ਸੀ ਪਰਿਵਾਰ, ਵਧੀਆ ਨਾਈਸ ਪਰਿਵਾਰ ਸੀਗਾ ਜੀ। ਤੇ ਜਦੋਂ ਬਾਹਰ ਉੱਠ ਕੇ ਫੇਰ ਪਤਾ ਨਹੀਂ ਕੀ ਹੋ ਗਿਆ ਜੀ। ਤੇ
ਅੱਛਾ, ਨਹੀਂ ਉਦੋਂ ਜਦੋਂ ਇਹ ਬਾਹਰ ਉੱਠ ਗਈ, ਉਸ ਤੋਂ ਬਾਅਦ ਇਹ ਬਦਲ ਗਈ?
ਹਾਂਜੀ।
ਪਹਿਲਾਂ ਕੋਈ ਗੱਲ ਨਹੀਂ ਹੋਈ?
ਪਹਿਲਾਂ ਕੋਈ ਗੱਲ ਨਹੀਂ, ਵਧੀਆ ਨਾਈਸ ਪਰਿਵਾਰ ਸੀ, ਵਧੀਆ ਜਾਂਦੀ ਪੜਨ ਵੀ, ਵਧੀਆ ਸਰੈਣੀ ਸੀਗੀ, ਸਿਰ ਸੁਰ ਢੱਕ ਕੇ ਐਂ ਜਾਣਾ ਪੂਰਾ ਜੀ। ਤੇ ਪਰ ਹੁਣ ਬਾਹਰ ਜਾ ਕੇ ਹਾਲਾਤ ਪਤਾ ਨਹੀਂ ਇਹੋ ਜਿਹੇ ਕੀ ਹੈ ਜੀ ਉੱਥੇ।
ਨਹੀਂ, ਰਿਸ਼ਤੇ ਨੂੰ ਫਿਰ ਇਹਨਾਂ ਨੂੰ ਤੁਸੀਂ ਜਦੋਂ ਇਹਦਾ ਰਿਸ਼ਤਾ ਕਰਾਇਆ ਕੁੜੀ ਦਾ, ਠੀਕ ਆ, ਉਦੋਂ ਇਹਨੂੰ ਨਹੀਂ ਤੁਸੀਂ ਪੁੱਛਿਆ? ਜਿਵੇਂ ਕਹਿੰਦੀ ਮੈਨੂੰ ਤਾਂ ਪੁੱਛਿਆ ਨਹੀਂ, ਦੱਸਿਆ।
ਇਹਨੂੰ ਮੈਂ ਜੀ ਪਾਸ ਪੁੱਛਿਆ, ਮੈਂ ਕਿਹਾ ਕੋਈ ਆਪਣਾ ਪਰਸਨਲ ਕੋਈ ਹੁੰਦਾ, ਕੋਈ 100 ਫਰੈਂਡ, ਮੈਂ ਦੱਸ ਦੇ, ਪਰ ਇਹਨੇ ਕਹਿੰਦੀ ਨਹੀਂ ਜੀ, ਤੁਸੀਂ ਅੰਕਲ ਜੀ ਮੇਰਾ ਬਸ ਨਾ ਰਿਸ਼ਤਾ ਸਿਰੇ ਚੜਾ ਦਿਓ।
ਇੱਥੇ
ਮੈਂ ਹਾਂਜੀ ਇੱਥੇ ਕਰਾ ਦਿਓ ਤੇ ਮੈਂ ਇਹਨੂੰ ਬਾਹਰ ਭੇਜ ਦਿਓ ਕਿਵੇਂ ਨਾ ਕਿਵੇਂ ਬਸ। ਤੇ ਵਿਚਾਰਿਆਂ ਉਹਨਾਂ ਨੇ ਕਿੱਲਾ ਲਾ ਕੇ 28 ਲੱਖ ਰੁਪਈਆ ਵੇਚ ਕੇ ਤੇ ਦਿੱਤਾ ਤੇ ਇਹਨੂੰ ਬਾਹਰ ਭੇਜਿਆ ਜੀ। ਉਹਨੇ ਚੱਲ ਕਹਿੰਦੇ ਸਾਡੀ ਚੱਲ ਜ਼ਿੰਦਗੀ ਸੁਧਰ ਜੂਗੀ।
ਬਿਲਕੁਲ ਬਿਲਕੁਲ।
ਤੇ ਇਹਨਾਂ ਦਾ ਆਰਥਿਕ ਪੱਖੋਂ ਥੋੜਾ ਜਿਹਾ ਡਾਊਨ ਸੀਗੇ ਜੀ। ਤੇ ਚਲੋ ਇਹਨਾਂ ਦੀ ਮਜ਼ਬੂਤੀ, ਚਲ ਆਪਾਂ ਸੋਚਦੇ ਹਾਂ ਚੱਲ ਫਾਇਦਾ ਹੋ ਜਾਊਗਾ।
ਬਿਲਕੁਲ।
ਹੁਣ ਆਪਾਂ ਪਿੰਡ 'ਚ ਰਹਿੰਦੇ ਹਾਂ, ਪਤਾ ਹੀ ਹੁੰਦਾ, ਪਰ ਇਹ ਨਹੀਂ ਪਤਾ ਸੀਗਾ ਬਾਅਦ 'ਚ ਇਹ ਬਦਨਾਮੀ ਖੱਟਣੀ ਪਊਗੀ। ਹਾਂਜੀ।
ਹਨਾ, ਬਿਲਕੁਲ। ਫਿਰ ਇੱਥੇ ਵਿਚੋਲੇ ਵੀ ਕੀ ਕਰਨ, ਆਪਾਂ ਨੂੰ ਇਹ ਵੀ ਹੁੰਦਾ ਵੀ ਭਾਈ ਵਿਚੋਲੇ ਨਾਲ ਖੜਨ, ਵਿਚੋਲੇ ਰਿਸ਼ਤਾ ਕਰਾਉਣ, ਹਨਾ। ਹੁਣ ਇਸ ਵੀਰ ਦਾ ਬਈ ਇਹਦੇ 'ਚ ਕੀ ਕਸੂਰ ਆ? ਕਈ ਵਾਰੀ ਇਹ ਗੱਲਾਂ ਵੀ ਆ ਕੇ ਡਿੱਗ ਪੈਂਦੀਆਂ। ਹੁਣ ਮੁੰਡੇ ਵਾਲੇ ਤਾਂ ਫਿਰ ਤੁਹਾਨੂੰ ਕਹਿੰਦੇ ਹੋਣੇ ਆ ਵੀ ਭਾਈ ਤੂੰ ਗੱਲਬਾਤ ਕਰ, ਹਨਾ, ਵੀ ਤੂੰ ਰਿਸ਼ਤਾ ਕਰਾਇਆ, ਕਹਿੰਦੇ?
ਉਹ ਤਾਂ ਹੁਣ ਕਹਿਣਾ ਹੀ ਹੈ ਜੀ ਮੁੰਡਿਆਂ ਦਾ, ਹੁਣ ਵਿਚਾਰੇ ਉਹਨਾਂ ਦਾ ਕਸੂਰ ਵੀ ਕੀ ਆ। ਅਸੀਂ ਤਾਂ ਉਹਨੂੰ ਕਿਹਾ ਭਾਈ ਜਿੱਥੇ ਜਾਣਾ ਜਾੜੋ, ਅਸੀਂ ਤੁਹਾਡੇ ਸਾਥ ਦੇਵਾਂਗੇ ਪੂਰਾ, ਵੀ ਬੇਸ਼ੱਕ ਸਾਡੇ ਪਿੰਡ ਦੀ ਕੁੜੀ ਆ ਭਾਵੇਂ ਇਹ, ਪਰ ਜਿਹੜਾ ਕੀਤਾ ਬਹੁਤ ਗਲਤ ਕੀਤਾ ਜੀ।
ਵੇਖੋ, ਇਹ ਗੱਲ ਵੀਰ ਦੀ ਬਿਲਕੁਲ ਸਹੀ ਹੈ। ਮੈਂ ਕਹਿੰਦਾ ਖੜਨਾ ਚਾਹੀਦਾ, ਚਾਹੇ ਕੁੜੀ ਸਹੀ ਹੈ ਮੁੰਡਾ, ਉਸ ਪਾਸੇ ਖੜੋ ਜਿੱਥੇ ਸੱਚ ਦੀ ਗੱਲਬਾਤ ਆ। ਅੱਛਾ, ਉੱਥੋਂ ਤੈਨੂੰ ਕੈਨੇਡਾ ਤੋਂ ਆਈ ਨੂੰ ਕਿੰਨੇ ਦਿਨ ਹੋ ਗਏ?
ਮੈਨੂੰ ਹੋ ਗਏ 10 ਕੁ ਦਿਨ ਹੋਏ।
10 ਦਿਨ ਹੋ ਗਏ, ਨਾ ਤੂੰ ਆਪਦੇ ਸਹੁਰੇ ਪਹੁੰਚੀ, ਨਾ ਤੂੰ ਆਪਦੇ ਬੇਬੇ ਬਾਪੂ ਕੋਲੇ ਆਈ। ਚਲੋ ਮਾਂ ਪਿਓ ਨੂੰ ਤਾਂ ਪਤਾ ਹੀ ਹੋਊ ਕਿੱਥੇ ਆ। ਅੱਛਾ, ਜਿਹੜੇ ਮੁੰਡੇ ਨਾਲ ਵਿਆਹ ਕਰਾਉਣਾ ਸੀ ਸਿੱਧਾ ਹੀ ਉੱਥੇ ਆਈ?
ਤੇ ਉਹ ਵੀ ਮੇਰੇ ਸਹੁਰੇ, ਨਵੇਂ ਸਹੁਰੇ ਆ ਉਹ ਮੇਰੇ।
ਨਹੀਂ, ਨਵੇਂ ਸਹੁਰੇ ਤਾਂ ਠੀਕ ਆ, ਇਹ ਗੱਲ ਮੰਨਦਾ, ਸਿੱਧਾ ਉੱਥੇ ਹੀ ਆਈ ਤੂੰ?
ਉੱਥੇ ਹੀ ਆਉਣਾ ਸੀ ਮੈਂ, ਫਿਰ ਉਹ ਲੈਣੀ ਉਹਨੂੰ।
ਕਿੱਦੇ ਕਿੱਦੇ ਹੁਣ ਵਾਪਸੀ ਕਦੋਂ ਸੀ ਤੁਹਾਡੀ?
ਵਾਪਸੀ ਮੈਂ ਨਹੀਂ ਦੱਸਦੀ ਗੀ।
ਵਾਪਸੀ ਤਾਂ ਹੁਣ ਵੈਸੇ ਦੱਸਣ ਦੀ ਲੋੜ ਵੀ ਨਹੀਂ ਇਹਨੂੰ, ਕਿਉਂਕਿ ਹੁਣ ਇਹਦੇ ਤੇ ਜਿਹੜਾ ਕੰਪਲੇਂਟ ਆ ਉਹ ਆਪਣਾ ਥਾਣੇ ਦੇ ਵਿੱਚ ਲਿਖਾ ਦਿੱਤੀ ਗਈ ਆ, ਠੀਕ ਆ, ਪਿੰਡ ਦੀ ਪੰਚਾਇਤ ਆ। ਹੁਣ ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ, ਤੁਸੀਂ ਇਹਦੇ ਤੇ ਰੱਖੋਗੇ ਨਿਗਾਹ ਵੀ ਇਹ ਕਿੱਧਰ ਆਉਂਦੀ ਜਾਂਦੀ ਹੈ ਜੀ?
ਨਹੀਂ, ਜ਼ਿੰਮੇਵਾਰੀ ਨਹੀਂ, ਥਾਣੇ ਇਹਨਾਂ ਨੇ ਲਿਖਾਤੀ ਹੈ ਮੁੰਡੇ ਵਾਲਿਆਂ ਨੇ, ਜਿਵੇਂ ਕਿਹਾ ਪਹਿਲਾਂ ਤਾਂ ਇਹ 420 ਦਾ ਪਰਚਾ ਹੋਣਾ ਚਾਹੀਦਾ। ਵਿਆਹ ਇਹਦਾ ਹੋਇਆ ਹੋਇਆ, ਬਿਨਾਂ ਤਲਾਕ ਦਿੱਤੇ, ਬਿਨਾਂ ਕੁਛ ਕੀਤੇ ਦੂਜਾ ਵਿਆਹ ਕਰਾਉਣ ਜਾ ਰਹੀ ਹੈ, ਠੀਕ ਹੈ ਨਾ। ਔਰ ਮੁੰਡੇ ਵਾਲਿਆਂ ਦਾ ਹਾਲ ਤੁਹਾਨੂੰ ਮੈਂ ਕੀ ਦੱਸਾਂ, ਜਦੋਂ ਪਿਓ ਨੂੰ ਗੱਡੀ 'ਚ ਪਾ ਕੇ ਲੈ ਕੇ ਆਏ ਸਾਡੇ ਪਿੰਡ ਪੰਚਾਇਤ ਕੋਲੇ ਉੱਥੋਂ ਦੀ ਪੰਚਾਇਤ ਸਾਡੇ ਕੋਲੇ ਗੱਡੀ 'ਚ ਪਾ ਕੇ ਲੈ ਕੇ ਆਈ ਹੈ, ਤੇ ਮੈਂ ਹਾਲਤ ਦੇਖ ਕੇ ਉਹਦੀ ਸਮਝ ਗਿਆ ਵੀ ਕੀ ਹਾਲ ਆ, ਇੰਨੇ ਪੈਸੇ ਲਾ ਕੇ ਬੰਦੇ ਨੇ ਆ ਜੱਬ ਪਾਇਆ, ਬਿਮਾਰੀ ਸਹੇੜ ਲਈ ਉਹਨੇ ਤਾਂ।
ਜੀ,
ਤੇ ਮੁੰਡਾ ਨਾਲੇ ਤਾਂ ਕਿਤੇ ਥਾਣੇ ਕਚਹਿਰੀ ਜਾਂਦਾ, ਕਿਤੇ ਕੁਛ, ਇਹਦੇ ਕੋਈ ਯਾਦ ਚੇਤੇ ਨਹੀਂ।
ਇਹਨੂੰ ਤੁਸੀਂ ਹੁਣ ਨਹੀਂ ਕਦੇ ਬੈਠ ਕੇ ਸਮਝਾਇਆ ਵੀ ਭਾਈ ਕੋਈ ਨਹੀਂ, ਹਜੇ ਵੀ ਸੁਧਰ ਜਾ, ਹਜੇ ਵੀ ਇਹਨੂੰ ਸੋਚਣਾ ਚਾਹੀਦਾ?
ਪਤਾ ਨਹੀਂ ਉਹ ਮੁੰਡੇ ਨੇ ਇਹਦੇ ਸਿਰ ਪਾਇਆ ਕਿ ਇਹਨੇ ਉਹਦੇ ਸਿਰ ਪਾਇਆ, ਬਸ ਉਹਦੇ ਹੀ ਗੁਣ ਗਾਈ ਜਾਂਦੀ ਹੈ, ਉਹਦੇ ਹੀ ਗੁਣ ਗਾਈ ਜਾਂਦੀ ਹੈ। ਮੈਂ ਇਹਨੂੰ ਬਥੇਰੀ ਵਾਰ ਧੀਆਂ ਪੁੱਤਾਂ ਵਾਂਗੂ ਸਮਝਾਇਆ ਵੀ ਐਂ ਨਹੀਂ ਹੁੰਦਾਗਾ ਕੰਮ ਜਿਵੇਂ ਤੂੰ ਕਰ ਰਹੀ ਹੈ, ਠੀਕ ਹੈ ਨਾ, ਵੀ ਤੇਰਾ ਵਿਆਹ ਹੋਇਆ, ਸਾਰਾ ਕੁਝ ਹੋਇਆ, ਤੂੰ ਚੱਲ ਫਾਈਲ ਮੰਨ ਲਾ ਰਿਫਿਊਜ਼ਲ ਹੋ ਗਈ, ਦੋ ਵਾਰੀ ਹੋ ਗਈ, ਤਿੰਨ ਵਾਰੀ ਹੋ ਗਈ, ਕੋਸ਼ਿਸ਼ ਤਾਂ ਕਰਨਾ ਦੁਬਾਰਾ, ਦੁਬਾਰਾ ਆਪਣਾ ਕੋਸ਼ਿਸ਼ ਕਰਨ ਦਾ ਫਰਜ਼ ਹੈ। ਇਹ ਤਾਂ ਇੱਕਦਮ ਹੁਣ ਟਾਲ ਮਟੋਲ ਤੇ ਆਈ ਹੋਈ ਹੈ ਬਸ।
ਨਹੀਂ, ਅੱਛਾ, ਤੂੰ ਇਹ ਹੁਣ ਉਹਨਾਂ ਨਾਲ ਇਹ ਵੀ ਗੱਲ ਕਰਦੀ ਆ ਵੀ ਜੇ ਮੰਨ ਲਾ 28 ਲੱਖ ਰੁਪਈਆ ਸਹੁਰਿਆਂ ਨੇ ਲਾਤਾ, ਪੈਸੇ ਵਾਪਸ ਕਰਨ ਦੀ ਵੀ ਗੱਲ ਕਹੀ ਆ?
ਹੌਲੀ ਹੌਲੀ ਮੋੜੂੰਗੀ ਮੈਂ, ਐ ਥੋੜੀ ਮੋੜੇ ਜਾਣਗੇ ਸਾਰੇ ਇਕੱਠੇ।
ਤੇ ਜਿੱਦੇ ਤੂੰ ਜਹਾਜ਼ ਚੜਨਾ ਸੀ, ਉਹਨਾਂ ਨੇ ਉੱਥੇ ਆਪਣਾ ਜਿਹੜਾ ਸੀਗਾ ਏਜੰਟ ਨੂੰ ਕਿਸ਼ਤਾਂ 'ਚ ਪੈਸੇ ਦਿੱਤੇ, ਹੌਲੀ ਹੌਲੀ ਦਿੱਤੇ ਕਿ ਉਹਨਾਂ ਨੇ ਇਕੱਠੇ ਪੈਸੇ ਦਿੱਤੇ ਸੀ?
ਨਹੀਂ, ਉਹ ਤਾਂ ਉਹਨਾਂ ਨੇ ਐਡਵਾਂਸ ਹੀ ਦਿੱਤੇ ਸਾਰੇ।
ਸਹੁਰਿਆਂ ਨੇ ਕੁੜੀ ਤੇ 28 ਲੱਖ ਰੁਪਈਆ ਐਡਵਾਂਸ ਲਾਇਆ, ਕਿੱਲਾ ਜ਼ਮੀਨ ਵੇਚ ਕੇ ਲਾਇਆ। ਇਹ ਹੁਣ ਕਹਿੰਦੀ ਆ ਵੀ ਮੈਂ ਤਾਂ ਉੱਥੇ ਰਹਿਣਾ ਹੀ ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ, ਮੈਂ ਤਾਂ ਨਵੇਂ ਥਾਂ ਵਿਆਹ ਕਰਾਉਣਾ ਆਪਦਾ, ਤੇ ਜਿਹੜੇ ਸਹੁਰਿਆਂ ਦੇ ਪੈਸੇ ਮੋੜਨੇ ਆ ਉਹ ਮੈਂ ਕਿਸ਼ਤਾਂ 'ਚ ਮੋੜੂੰਗੀ। ਤੁਸੀਂ ਅੱਛਾ ਉਸ ਮੁੰਡੇ ਨਾਲ ਰਹਿਣਾ ਨਹੀਂ ਹੁਣ ਜਿਹਦੇ ਨਾਲ ਪਹਿਲਾਂ ਵਿਆਹ ਹੋਇਆ ਸੀ? ਕਿਉਂ ਨਹੀਂ ਰਹਿਣਾ, ਕੀ ਗੱਲਬਾਤ?
ਉਹ ਸਟੇਟਸ ਦਾ ਨਹੀਂ ਆ।
ਕਿਉਂ, ਸਟੇਟਸ ਕੀ ਨਹੀਂ ਉਹਦਾ?
ਨਹੀਂ, ਪਸੰਦ ਨਹੀਂ ਹੈ।
ਜਦੋਂ 28 ਲੱਖ ਲਾਉਣਾ ਸੀ ਉਹ ਸਟੇਟ ਸੀਗਾ ਜੀ।
ਉਦੋਂ ਸਟੇਟਸ ਸੀਗਾ, ਇਹ ਦੱਸੋ।
ਨਹੀਂ, ਫਿਰ ਗੱਲ ਜੀ ਨਹੀਂ ਬਣਦੀ।
ਤੇ ਗੱਲ ਜੀ ਨਹੀਂ ਬਣਦੀ। ਹੁਣ ਤੁਸੀਂ ਇਹ ਵੇਖੋ, ਨਹੀਂ ਜਦੋਂ ਉਹਨਾਂ ਨੇ ਪੈਸੇ ਲਾਏ, ਇਹਨਾਂ ਨੇ ਵਿਚੋਲਾ ਸਾਹਿਬ ਨੇ ਤੈਨੂੰ ਮੁੰਡਾ ਵੀ ਦਿਖਾਇਆ, ਸਾਰਾ ਕੁਝ ਪੁੱਛਿਆ, ਉਦੋਂ ਤਾਂ ਤੂੰ ਇਹਨੂੰ ਕਹਿੰਦੀ ਸੀ ਅੰਕਲ ਜੀ ਛੇਤੀ ਵਿਆਹ ਕਰਾ ਦਿਓ, ਮੈਂ ਕੈਨੇਡਾ ਜਾਣਾ। ਹੁਣ ਤੂੰ ਇਹ ਦੱਸ ਵੀ ਉਹਦੇ ਨਾਲ ਹੁਣ ਤੇਰੀ ਬਣਦੀ ਨਹੀਂ, ਤੂੰ ਕਹਿੰਦੀ ਉਹ ਚੰਗਾ ਨਹੀਂ, ਜਿਹੜੇ ਨਾਲ ਹੁਣ ਕਰਾਉਣਾ ਉਹ ਚੰਗਾ?
ਉਹ ਤਾਂ ਬਹੁਤ ਚੰਗਾ। ਉਹ ਬਹੁਤ ਚੰਗਾ, ਉਹ ਤਾਂ ਗੁਰਨਾਮ ਭੁੱਲਰ ਵਰਗਾ।
ਦੇਖੋ ਦੇਖੋ, ਇਹ ਤਾਂ ਕਿਤੇ ਉਤਲੇ ਲੈਵਲ ਦੀਆਂ ਗੱਲਾਂ ਬਾਤਾਂ ਹੋਈਆਂ ਪਈਆਂ। ਫਿਰ ਤੁਸੀਂ ਕਹਿੰਦੇ ਹੋ ਇਹ ਤਾਂ ਬੰਬੇ ਵਾਲੀਆਂ ਗੱਲਾਂ ਕਰ ਲਾਂਗੇ, ਉਹ ਫਿਲਮਾਂ ਐਕਟਰ ਵਾਲੀਆਂ, ਠੀਕ ਆ। ਇਹਨੂੰ ਤਾਂ ਹੁਣ ਗੁਰਨਾਮ ਭੁੱਲਰ ਲੱਗਦਾ ਉਹਦੇ ਵਿੱਚੋਂ, ਠੀਕ ਆ। ਵੈਸੇ ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦਿੰਦਾ, ਜਿਹੜਾ ਮੁੰਡਾ ਕੈਮਰਾ ਚਲਾਈ ਜਾਂਦਾ ਇਹ ਵੀ ਗੁਰਨਾਮ ਭੁੱਲਰ ਵਰਗਾ ਹੀ ਆ, ਇਹ ਵੀ ਤੈਨੂੰ ਮੈਂ ਗੱਲ ਦੱਸ ਦਿੰਦਾ। ਹੁਣ ਦੇਖ ਲਓ ਤੁਸੀਂ, ਮੇਰਾ ਕੈਮਰਾਮੈਨ ਵੀ ਨਾ ਭਜਾ ਦਿਓ ਕਿਤੇ। ਹੁਣ ਮੈਨੂੰ ਇਹ ਗੱਲ ਦੱਸ ਵੀ ਹੁਣ ਉਸ ਮੁੰਡੇ ਨਾਲ ਤਲਾਕ ਲੈਣਾ ਪਹਿਲਾਂ ਵਾਲੇ ਨਾਲੋਂ?
ਉਹਨੂੰ ਮੈਂ ਤਲਾਕ ਦੇਖਦੇ ਆ ਹਜੇ, ਮੈਂ ਵਿਆਹ ਪਹਿਲਾਂ ਕਰਾਉਣਾ ਫਿਰ ਤਲਾਕ। ਉਹ ਤਾਂ ਤਲਾਕ ਦਿੰਦੇ ਹੀ ਨਹੀਂ, ਉਹ ਤਾਂ ਕਹਿੰਦੇ ਪਹਿਲਾਂ ਸਾਨੂੰ ਤਣ ਪੱਤਣ ਲਾ। ਤਣ ਪੱਤਣ ਹੁਣ ਮੇਰੇ ਹੱਥ ਵਸ ਥੋੜੀ ਹੈ ਵੀਰੇ।
ਤਣ ਪੱਤਣ ਤਾਂ ਜਦੋਂ ਤੂੰ ਇੱਧਰ ਵੇਖ ਤਰੀਕੇ ਨਾਲ ਕੰਮ ਕੀਤਾ ਹੁੰਦਾ, ਇੱਕ ਬਹਾਨੇ ਹੁੰਦੇ ਆ। ਵੇਖ ਹਜੇ ਵੀ ਤੈਨੂੰ ਇਹ ਗੱਲ ਕਹਿਣਾ ਵੀਰ ਖੜੇ। ਅੱਛਾ ਇਹ ਗੱਲ ਹੋਰ ਦੱਸੋ ਜੀ ਮੈਂਬਰ ਸਾਹਿਬ, ਜੇ ਇਹ ਕੁੜੀ ਹੁਣ ਵੀ ਮੰਨਦੀ ਹੈ ਵੀ ਚਲੋ ਮੈਥੋਂ ਗਲਤੀ ਹੋ ਗਈ ਜਾਂ ਮੈਂ ਇਹ ਗਲਤ ਕਰ ਲਿਆ, ਮੈਂ ਨਹੀਂ ਉੱਥੇ ਰਿਸ਼ਤਾ ਕਰਾਉਂਦੀ, ਉਸੇ ਘਰੇ ਜਾ ਵੜੂੰ, ਫੇਰ ਤਾਂ ਆਪਾਂ ਇਹਦੀ ਕੁਛ ਕੁ ਹੱਲ ਕਰ ਸਕਦੇ
ਹਾਂ। ਹਾਂ, ਫੇਰ ਲੈ ਜਾਵੇ ਮੁੰਡੇ ਨੂੰ, ਨਾਲ ਲੈ ਜਾਵੇ, ਉਹ ਰੱਖਣ ਨੂੰ ਤਿਆਰ ਹੈ। ਉਹਨਾਂ ਨੇ ਕਿਹੜਾ ਆਪ ਘਰੋਂ ਕੱਢਿਆ ਇਹਨੂੰ, ਇਹ ਤਾਂ ਆਪਦੇ ਆਪ ਭੱਜ ਰਹੀ ਹੈ।
ਭਲਾ ਉੱਥੇ ਜਾ ਕੇ ਕਿਉਂ ਵਿਚੋਲਾ ਸਾਹਿਬ, ਜੇ ਉੱਥੇ ਜਾ ਕੇ ਆਪਦੇ ਉਸ ਮੁੰਡੇ ਨੂੰ, ਘਰ ਵਾਲੇ ਨੂੰ ਉੱਥੇ ਜਾ ਕੇ ਮੰਨ ਲਓ ਉੱਥੇ ਜਾ ਕੇ ਤਲਾਕ ਦੇ ਦੇ ਜਾਣੀ, ਇੱਕ ਵਾਰੀ ਉਹਨਾਂ ਦੇ ਵੀ ਇਹ ਵੀ ਟਪਾਵੇ ਫਿਰ ਇਹਨੂੰ ਕਿਵੇਂ?
ਹਾਂਜੀ, ਉਹ ਕਹਿੰਦੇ ਸਾਨੂੰ ਇੱਕ ਵਾਰੀ ਚੱਲ ਬਾਹਰ ਲੈ ਜੇ, ਅਸੀਂ ਆਪ ਦਾ ਚੱਲ ਕਮਾਈ ਕਰ ਲਾਂਗੇ ਉੱਥੇ, ਬਈ ਹੋਰ ਚੱਲ ਆਪਦਾ ਓੜ ਪੋੜ ਕਰ ਲਾਂਗੇ, ਸਾਡੇ ਪੈਸੇ ਚੱਲ ਉਹਨੇ ਲੱਗੇ ਰਾਸ ਆਣਗੇ।
ਹਾਂ ਵੀ ਨਹੀਂ
ਬਾਪੂ ਉਹਦਾ ਮੰਜੇ ਤੇ ਪਿਆ ਜੀ, ਡਿਪਰੈਸ਼ਨ ਮਾਰਿਆ ਵਿਚਾਰਾ, ਹੁਣ ਘਰ ਦੇ ਹਾਲਾਤ ਬਹੁਤ ਮਾੜੇ ਹੋ ਚੱਲੇ ਜੀ ਉਹਨਾਂ ਦੇ।
ਫੇਰ ਤੂੰ ਉਹ ਮੁੰਡੇ ਨੂੰ ਉੱਥੇ ਲੈ ਜਾ ਆਪਦੇ ਘਰ ਵਾਲੇ ਨੂੰ, ਠੀਕ ਆ, ਉੱਥੇ ਜਾ ਕੇ ਉਹਨੂੰ ਬੇਸ਼ੱਕ ਤਲਾਕ ਕੁਛ ਵੀ ਦੇ ਦੀ। ਵੈਸੇ ਤਾਂ ਇਹ ਚੀਜ਼ਾਂ ਬਣਦੀਆਂ ਨਹੀਂ, ਆਪਾਂ ਇਹ ਨਹੀਂ ਕਹਿ ਰਹੇ ਵੀ ਇਹ ਤਲਾਕ ਦੇਵੇ, ਪਰ ਨਹੀਂ ਤੇਰਾ ਫਰਜ਼ ਨਹੀਂ ਬਣਦਾ।
ਉਹਨੇ ਉੱਥੇ ਜਾ ਕੇ ਕੀ ਕਰਨਾ, ਕੱਲਾ ਮੁੰਡਾ, ਉਹਨੂੰ ਕਿ ਆਪਦੇ ਪਿਓ ਦੀ ਸੇਵਾ ਕਰ ਉਰੇ।
ਜਿਹੜੇ ਹਿਸਾਬ ਨਾਲ ਤੂੰ ਉਹਦੇ ਬਾਪੂ ਨੂੰ ਮੰਜੇ 'ਚ ਪਾਤਾ, ਤੈਨੂੰ ਲੱਗਦਾ ਵੀ ਉਹਨਾਂ ਦਾ ਸੇਵਾ ਨੂੰ ਜੀ ਕਰਦਾ?
ਮੈਂ ਪਾਇਆ।
ਤੂੰ ਹੀ ਪਾਇਆ, ਟੈਨਸ਼ਨ ਕਿਹਨੇ ਦਿੱਤੀ ਆ? ਤੂੰ ਉੱਥੋਂ ਚੁੱਪ ਚਪੀਤੀ ਨਵੇਂ ਥਾਂ ਵਿਆਹ ਕਰਾਉਣ ਆ ਗਈ, ਤੇ ਉਸ ਮੁੰਡੇ ਨਾਲ ਕੀ ਬਣੂਗਾ ਜਿਹਦੇ ਨਾਲ ਪਹਿਲਾਂ ਵਿਆਹ ਹੋਇਆ, ਉਹਦਾ ਪਿਓ ਵੀ ਮੰਜੇ 'ਚ ਪਾਤਾ।
ਮੈਂ ਨਹੀਂ ਪਾਇਆ, ਮੈਂ ਕੀ ਕੀਤਾ?
ਤੇ ਤੇਰੇ ਕਰਕੇ ਡਿਪਰੈਸ਼ਨ ਹੋਈ ਆ, ਹੋਰ ਕੀ ਹੋਇਆ?
ਤੁਸੀਂ ਮੇਰੇ ਤੇ ਚੜੀ ਜਾਂਦੇ।
ਹੋਰ ਕਿਹਦੇ ਤੇ?
ਕੰਮ ਹੀ ਤੂੰ ਕੀਤਾ ਹੋ ਰਿਹਾ, ਵਿਚੋਲਾ ਸਾਹਿਬ ਖੜੇ ਆ, ਤੁਹਾਡੇ ਪਿੰਡ ਦੀ ਪੰਚਾਇਤ ਖੜੀ ਆ, ਤੈਨੂੰ ਹੀ ਕਹਿਣਾ, ਹੋਰ ਕੀ?
ਮੇਰੀ ਗੱਲ ਸੁਣ ਲਓ, ਉਹ ਪਹਿਲਾਂ ਹੀ ਬਿਮਾਰ ਰਹਿੰਦੇ ਸੀਗੇ, ਮੇਰੀ ਇਸ 'ਚ ਕੋਈ ਗਲਤੀ ਨਹੀਂ ਹੈ। ਉਹ ਡਿਪਰੈਸਡ ਹੋ ਗਏ, ਬਸ ਹੋ ਗਿਆ ਹੋਊਗਾ।
ਹੋ ਗਿਆ। ਦੇਖੋ, ਇਹ ਪਤਾ ਨਹੀਂ ਕਿੰਨੀ ਆਪਦੇ ਕੋਲੋਂ ਹੀ ਇਹ ਗੱਲਾਂ ਕਹਿ ਦੇਣੀਆਂ ਹੁੰਦੀਆਂ, ਕਿੰਨੀਆਂ ਸੌਖੀਆਂ, ਠੀਕ ਆ। ਪਰ ਹੁਣ ਮੈਂ ਐ ਤਾਂ ਨਹੀਂ ਕਹਿੰਦਾ ਵੀ ਜੇ ਤੇਰਾ ਬਾਪੂ ਮੰਜੇ 'ਚ ਪੈ ਜੇ, ਇਹ ਸ਼ਬਦ ਤਾਂ ਨਹੀਂ ਮੈਂ ਬੋਲਦਾ, ਪਰ ਦੇਖੋ ਉਹਨਾਂ ਨੇ ਪੈਸੇ ਵੀ ਲਾਏ, ਜ਼ਮੀਨ ਵੀ ਗਈ, ਠੀਕ ਆ, ਮੁੰਡਾ ਵੀ ਤਣ ਪੱਤਨ ਨਹੀਂ ਲੱਗਿਆ। ਹਜੇ ਕਹਿੰਦੀ ਆ ਮੈਂ ਕਿਹੜਾ ਉਹਨਾਂ ਨੂੰ ਕੁਛ ਕਿਹਾ, ਉਹ ਤਾਂ ਪਹਿਲਾਂ ਹੀ ਬਿਮਾਰ ਰਹਿੰਦਾ ਸੀ। ਇਹ ਗੱਲਾਂ ਕਹਿਣੀਆਂ ਬੰਦ ਤੈਨੂੰ?
ਤੇ ਫਿਰ ਮੇਰੀ ਤਾਂ ਤੁਸੀਂ ਮੈਨੂੰ ਕਹਿੰਦੇ ਮੈਂ ਮੰਜੇ ਤੇ ਪਾਇਆ, ਮੈਂ ਕਿਆ ਕੀਤਾ? ਮੈਂ ਕਿਆ ਕੀਤਾ ਹੈ? ਮੈਨੂੰ ਉਹ ਵੀ ਤਾਂ ਦੱਸੋ ਨਾ। ਨਾਲੇ ਤੁਸੀਂ ਜਿਹੜੀ ਗੱਲ ਕਰਦੇ ਹੋ ਨਾ, ਇਹ ਕਹਿੰਦੇ ਆ ਵੀ ਉਹ ਥਾਣੇ ਦਰਖਾਸਤ ਦੇਤੀ ਆ, ਇਹ ਹੁਣ ਜਾ ਨਹੀਂ ਸਕੂਗੀ। ਇੱਥੇ ਨਾ ਸਾਲੋ ਸਾਲ ਕੇਸ ਚੱਲਦੇ ਰਹਿੰਦੇ ਆ, ਇਹਨਾਂ ਨੂੰ ਪਤਾ ਹੀ ਨਹੀਂ ਲੱਗਣਾ, ਮੈਂ ਰਾਤੋਂ ਰਾਤ ਟੱਪ ਜਾਣਾ।
ਦੇਖੋ, ਇਹ ਸਿੱਧਾ ਮੈਂ ਕਹਿੰਦਾ ਵੀ ਇਹ ਸਾਡੇ ਪ੍ਰਸ਼ਾਸਨ ਨੂੰ ਚੈਲੰਜ ਆ, ਇਹ ਪ੍ਰਸ਼ਾਸਨ ਨੂੰ, ਕਾਨੂੰਨ ਨੂੰ ਇੱਕ ਚੈਲੰਜ ਆ ਹਨਾ, ਵੀ ਇੱਥੇ ਛੇਤੀ ਜ਼ਮਾਨਤ ਮਿਲ ਜਾਂਦੀ ਆ ਜਾਂ ਛੇਤੀ ਸੁਣਵਾਈ ਨਹੀਂ ਹੁੰਦੀ ਜਾਂ ਕੀ ਗੱਲਾਂ ਨਹੀਂ ਹੁੰਦੀਆਂ। ਮੈਂ ਕਹਿੰਦਾ ਥੋੜੀ ਜਿਹੀ ਸਖਤੀ ਹੋਵੇ ਇਹੋ ਜਿਹੇ ਮਾਮਲਿਆਂ ਤੇ। ਬਹੁਤ ਮਾਮਲੇ ਆ ਰਹੇ ਆ, ਨਿੱਤ 2-4 ਮਾਮਲੇ ਪੰਜਾਬ 'ਚ ਇਦਾਂ ਦੇ ਆ ਰਹੇ ਆ ਜਿੱਥੇ ਠੱਗੀ ਠੋਰੀ ਵੱਜ ਰਹੀ ਆ। ਜਾਂ ਤਾਂ ਮੈਂ ਇਹ ਕਹਿੰਦਾ ਵੀ ਭਾਈ ਮੁੰਡਿਓ, ਤੁਸੀਂ ਮਾੜਾ ਜਿਹਾ ਜ਼ੋਰ ਲਾ ਲਿਆ ਕਰੋ, ਹੰਬਲਾ ਮਾਰ ਲਿਆ ਕਰੋ, ਬੈਂਡ ਤੁਹਾਨੂੰ ਵੀ ਆ ਜਾਣੇ। ਇਹ ਕਿਹੜਾ ਕੰਮ ਆ ਜਿਹੜਾ ਆਪਾਂ ਨਹੀਂ ਕਰ ਸਕਦੇ, ਠੀਕ ਹੈ? ਇਹਨਾਂ ਤੇ ਪੈਸੇ ਲਾ ਰਹੇ ਹੋ ਤੇ ਜਾਂ ਫਿਰ ਇੱਕੋ ਹੀ ਸਿੱਧੀ ਗੱਲ ਆ ਵੀ ਉਹ ਜਿਹਾ ਪਹਿਲਾਂ ਹੀ ਹੱਥ ਪੈਰ ਜਿਹੜੇ ਆ ਉਹ ਵੱਡੇ ਹੋਣ, ਜਿਵੇਂ ਕਹਿੰਦੇ ਵੀ ਲਿਖ ਲਿਖਾ ਆਪਦਾ ਪਹਿਲਾਂ ਹੀ ਹੋਇਆ ਹੋਵੇ, ਠੀਕ ਆ। ਇਹ ਕਾਰਵਾਈ ਤਾਂ ਆਪਾਂ ਨੂੰ ਪਹਿਲਾਂ ਵੇਖਣੀ ਪਊਗੀ ਵੀ ਇਹ ਕਰਨਾ ਕਿਵੇਂ ਆ, ਫੇਰ ਕਿਤੇ ਜਾ ਕੇ ਗੱਲ ਬਣੂ। ਨਹੀਂ ਆਏ ਦਿਨ ਠੱਗੀਆਂ ਠੋਰੀਆਂ ਵਾਲਾ ਇਹ ਕੰਮ ਆ ਜਿਹੜਾ ਉਹ ਇਦਾਂ ਹੀ ਚੱਲਦਾ ਰਹੂਗਾ। ਹੁਣ ਮੁੰਡੇ ਵਾਲਿਆਂ ਨੇ ਕਾਰਵਾਈ ਕੀਤੀ ਇਹਦੇ ਤੇ ਕੋਈ ਜੀ?
ਹਾਂਜੀ, ਪਰਚਾ ਦਰਜ ਹੋ ਗਿਆ ਜੀ। ਤੇ ਨਾ ਤਾਂ ਉਹ ਕਹਿੰਦੇ ਸੀ ਤਲਾਕ ਵੀ ਨਹੀਂ ਦੇਣਾਗਾ ਜੀ।
ਠੀਕ ਆ।
ਉਹਨਾਂ ਹਾਂਜੀ, ਅਸੀਂ ਉਹਨਾਂ ਦਾ ਸਾਥ ਦੇ ਰਹੇ, ਅਸੀਂ ਕਹਿ ਰਹੇ ਵੀ ਨਹੀਂ ਤਲਾਕ ਦੇਣਾ ਆਪਾਂ, ਵੀ ਗੱਲ ਆਪਾਂ ਸਿਰੇ ਲਾ ਕੇ ਫੇਰ ਗਾਂਹ ਸੋਚਾਂਗੇ ਜੀ।
ਕਰਨਾ ਵੀ ਚਾਹੀਦਾ। ਆਪਾਂ ਇੱਕ ਵਾਰੀ ਹਜੇ ਹੋਰ ਵੀ ਪੁੱਛ ਲੈਂਦੇ, ਇਹਦੇ ਕੋਲੇ ਮੌਕਾ ਕੁੜ ਕੇ ਵੇਖ ਲੈ, ਜੇ ਹਜੇ ਵੀ ਤੂੰ ਆਪਦੀ ਗਲਤੀ ਮੰਨ ਲਏਂਗੀ, ਉਹ ਨਵੇਂ ਵਾਲੇ ਪਾਸੇ ਨੂੰ ਨਾ ਜਾਏਂਗੀ, ਜਿਨ੍ਹਾਂ ਨੇ 28 ਲੱਖ ਲਾਇਆ ਉਸੇ ਘਰੇ ਜਾ ਵੜੇਂਗੀ, ਤਾਂ ਮੈਂ ਔਨ ਕੈਮਰਾ ਕਹਿੰਦਾ, ਵਿਚੋਲਾ ਸਾਹਿਬ ਖੜਿਆ, ਤੇਰੇ ਪਿੰਡ ਦੀ ਪੰਚਾਇਤ ਖੜੀ ਆ, ਤੇਰਾ ਖਹਿੜਾ ਮੈਂ ਛਡਾ ਦੂੰਗਾ।
<laughs> ਕੀ ਗੱਲਾਂ ਕਰਦੇ ਹੋ? ਉਹਦੇ ਨਾਲ ਮੈਂ ਜਮਾ ਹੀ ਨਹੀਂ।
ਹੋਰ?
ਉਹ ਗੁਰਨਾਮ ਭੁੱਲਰ।
ਇਹ ਤਾਂ ਬਸ ਉਹ ਜਿਹੜਾ ਗੁਰਨਾਮ ਭੁੱਲਰ ਵਰਗਾ ਮੁੰਡਾ ਦਿੰਦਾ, ਇਹ ਤਾਂ ਭਾਈ ਉਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ। ਹੁਣ ਤੁਸੀਂ ਦੱਸੋ ਜੀ, ਫਿਰ ਇਹ ਫੈਸਲਾ ਕੀ ਹੋਊਗਾ ਤੁਹਾਡਾ?
ਇਹ ਤਾਂ ਹੋਸ਼ੀਆਂ ਗੱਲਾਂ ਜੀ, ਬਿਲਕੁਲ ਹੋਸ਼ੀਆਂ ਗੱਲਾਂ ਇਹਦੀਆਂ। ਇਹਨੂੰ ਤਾਂ ਉੱਥੇ ਹੀ ਜਾਣਾ ਚਾਹੀਦਾ, ਉਹੀ ਜਿਵੇਂ ਮੰਨ ਲਓ ਤੁਸੀਂ ਹੀ ਰਾਏ ਦੇਤੀ ਇਹਨੂੰ ਬਈ ਕੇਰਾ ਮੁੰਡੇ ਨੂੰ ਬਾਹਰ ਲੈ ਜਾਵੇ, ਜਿੱਦਣ ਮੁੰਡਾ ਜਹਾਜ਼ ਚੜ ਗਿਆ, ਪਿਓ ਨੇ ਤਾਂ ਉਦਣ ਹੀ ਮੰਜੇ ਤੋਂ ਉੱਠ ਖੜਨਾ।
ਬਿਲਕੁਲ ਬਿਲਕੁਲ, ਫਿਕਰ
ਹਾਂ, ਮੈਥੋਂ ਲਿਖਾ ਕੇ ਲੈ ਲਓ ਭਾਵੇਂ ਇਹ। ਉਦੋਂ ਬਾਅਦ ਇਹ ਉੱਥੇ ਜਾ ਕੇ ਉਹਦੇ ਨਾਲ ਰਹਿਣਾ ਨਹੀਂ ਰਹਿਣਾ ਇਹਦੀ ਮਰਜ਼ੀ ਹੈ। ਮੁੰਡੇ ਵਾਲੇ ਕਹਿੰਦੇ ਚਲੋ ਕੋਈ ਗੱਲ ਨਹੀਂ, ਕੇਰਾਂ ਸਾਡਾ ਮੁੰਡਾ ਤਾਂ ਉੱਥੇ ਪਹੁੰਚ ਜਾਵੇ ਨਾ, ਜਿਹਦੀ ਖਾਤਰ ਅਸੀਂ ਹੂਲਾ ਫੱਕਿਆ, ਜਿਹਦੀ ਖਾਤਰ ਅਸੀਂ ਜ਼ਮੀਨ ਵੇਚੀ ਹੈ, ਠੀਕ ਹੈ ਨਾ। ਉਦੋਂ ਬਾਅਦ ਜੇ ਇਹਨੇ ਉਹਦੇ ਨਾਲ ਵਿਆਹ ਕਰਾਉਣਾ, ਉਹਦੇ ਨਾਲ ਕਰਾਵੇ, ਕਿਉਂਕਿ ਉੱਥੇ ਤਾਂ ਸਾਰਾ ਕੁਝ ਚੱਲਦਾ।
ਚੱਲਦਾ।
ਆਪਣੇ ਪੰਜਾਬ 'ਚ ਜਾਂ ਇੰਡੀਆ ਦਾ ਹਿਸਾਬ ਕਿਤਾਬ ਹੋਰ ਹੈ, ਉੱਥੇ ਨਹੀਂ ਕੋਈ ਪੁੱਛਦਾ, ਆਪੇ ਉਹ ਹੋ ਜਾਊਗਾ, PR ਹੋ ਜਾਊਗਾ ਜਾਂ ਹੋਰ 4 ਸਾਲ ਰਹੂਗਾ, ਇੱਥੇ ਆ ਕੇ ਅਸੀਂ ਦੁਬਾਰਾ ਕੋਈ ਹੂਲਾ ਫੱਕ ਲਾਂਗੇ, ਹੋਰ ਕੀ ਕਰਾਂਗੇ।
ਲਓ ਇਹ ਮਾਮਲਾ ਹਾਂ।
ਉਹਨੂੰ ਕੁੜੀ ਕਿਹਨੇ ਦੇਣੀ? ਉਹਨੂੰ ਪਹਿਲਾਂ ਮਸਾਂ ਜੁੜੀ ਸੀ ਵਿਚਾਰੀ।
ਪਹਿਲਾਂ ਜਿੱਦੇ ਜਿੱਦੇ ਮਿੰਨਤਾਂ ਕਰਦੀ ਸੀ ਨਾ ਇਹ, ਇਹਨਾਂ ਦਾ ਉਦੇ ਮੂੰਹ ਦੇਖਣ ਵਾਲਾ ਹੁੰਦਾ ਜਿੱਦੇ ਇਹਨਾਂ ਦੇ ਕੋਲੇ ਚਾਰ ਪੈਸੇ ਨਹੀਂ ਹੁੰਦੇ। ਹੁਣ ਇਹ ਉੱਥੇ ਜਾ ਕੇ ਮਾੜਾ ਮੋਟਾ ਸੈੱਟ ਹੋ ਗਈ ਹੈ, ਹੁਣ ਇਹ ਆਪਣੇ ਆਪ ਨੂੰ ਪ੍ਰਿਯੰਕਾ ਚੋਪੜਾ ਸਮਝਦੀ ਆ। ਸਭ ਕੀ ਚਾਹੁੰਦੇ ਹੋ, ਹੁਣ ਕੀ ਹੋਣਾ ਚਾਹੀਦਾ ਕੁੜੀ ਦੇ ਨਾਲ?
ਅਸੀਂ ਤਾਂ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਤੇ ਇਹ ਤੋਂ ਮੁੜ ਕੇ ਇਹੋ ਜਿਹੇ ਹਾਲਾਤ ਨਾ ਬਣਨ।
ਜੀ ਜੀ।
ਇਹ ਪਿੰਡ 'ਚ ਹੁਣ ਬਹੁਤ ਹੀ ਬਦਨਾਮੀ ਦੀ ਗੱਲ ਹੈ ਜੀ।
ਜੀ ਜੀ।
ਸਾਰੇ ਪਿੰਡ ਦਾ ਹੁਣ ਮੂੰਹ ਕਾਲਾ ਸਮਝ ਲਾ ਹੋਣ ਵਾਲਾ ਹੋਇਆ ਪਿਆ ਜੀ।
ਬਿਲਕੁਲ ਜੀ।
ਜੇ ਇਹੋ ਜਿਹਾ ਕੋਈ ਕੇਸ ਆਉਣ ਲੱਗੇ, ਹੋਰ ਵੀ ਵੇਖ ਕੇ ਇਹਨਾਂ ਨੂੰ ਹੋਰ ਕੋਈ ਆਉਣਗੇ, ਕੇਸ ਆਉਣਗੇ ਜੀ। ਆਪਾਂ ਤਾਂ ਕਹਿੰਦੇ ਜੀ ਪੂਰੀ ਕਾਰਵਾਈ ਹੋਵੇ, ਉਹਨਾਂ ਵਿਚਾਰਿਆਂ ਨਾਲ ਕੋਈ ਨਾ ਕੋਈ ਜ਼ਰੂਰ ਹੈ। ਹਾਂਜੀ, ਇਨਸਾਫ ਮਿਲੇ।
ਬਿਲਕੁਲ ਹੋਣਾ ਚਾਹੀਦਾ। ਕੀ ਕਹਿਣਾ ਪੰਚਾਇਤ ਮੈਂਬਰ ਜੀ?
ਅਸੀਂ ਵੀ ਇਹੀ ਕਹਿੰਦੇ ਆ ਵੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ, ਕਿਉਂਕਿ ਦੂਜੀਆਂ ਸਾਡੇ ਪਿੰਡ ਤੇ ਅਸਰ ਨਾ ਪਵੇ, ਕਿਉਂਕਿ ਸਾਡੇ ਪਿੰਡ ਦਾ ਕੁੜੀਆਂ ਦਾ ਰਿਸ਼ਤਾ ਨਹੀਂ ਲੈਣਾ ਕਿਸੇ ਨੇ ਬਾਹਰ ਲੈਣਾ, ਠੀਕ ਹੈ ਨਾ? ਹਾਂ, ਰਿਸ਼ਤਾ ਨਹੀਂ ਲੈਣਾ। ਅਸੀਂ ਕਹਿੰਦੇ ਕਾਰਵਾਈ ਹੋਵੇ, ਇਹਨੂੰ ਵੀ ਹੱਥ ਲੱਗਣ। ਪਹਿਲਾਂ ਤਾਂ ਚਲੋ ਠੀਕ ਆ, ਹੋ ਜਾਂਦੀਆਂ ਗਲਤੀਆਂ, ਪਿਆਰ ਨਾਲ ਸਮਝਾ ਕੇ ਦੇਖਿਆ ਇਹਨੂੰ, ਨਹੀਂ ਸਮਝੀ, ਪਰ ਹੁਣ ਜੋ ਪ੍ਰਸ਼ਾਸਨ ਕਾਰਵਾਈ ਕਰੂਗਾ ਉਹਨੂੰ ਕਰਨ ਦਿਓ।
ਇਹ ਮਾਮਲਾ ਜਿਹੜਾ ਤੁਹਾਨੂੰ ਮੈਂ ਦਿਖਾਇਆ ਗਿਆ, ਇਹ ਕੋਈ ਪਹਿਲਾ ਮਾਮਲਾ ਨਹੀਂ, ਬਹੁਤ ਮਾਮਲੇ ਇਦੋਂ ਪਹਿਲਾਂ ਜਿਹੜੇ ਉਹ ਆ ਚੁੱਕੇ ਆ ਪੰਜਾਬ ਦੇ ਵਿੱਚ, ਠੀਕ ਆ। ਹੁਣ ਇਹ ਕੁੜੀ ਦੇ ਇਰਾਦੇ ਬਦਲ ਗਏ ਜਦੋਂ ਇੱਥੋਂ ਕਹਿੰਦੇ ਇਹ ਗਈ ਆ ਨਾ, ਇਹ ਤੁਸੀਂ ਇਹ ਸਮਝ ਲਓ ਵੀ ਉਦੋਂ ਵਿਚੋਲੇ ਦੀਆਂ ਇਹਨਾਂ ਨੇ ਮਿੰਨਤਾਂ ਕੀਤੀਆਂ, ਰੋਟੀ ਨਹੀਂ ਪੱਕਦੀ ਸੀ ਘਰੇ ਵੀ ਐਦਾਂ ਐਦਾਂ ਕਰਕੇ ਜਿਹੜਾ ਹੈਗਾ ਮੇਰਾ ਰਿਸ਼ਤਾ ਉੱਥੇ ਕਰਾਇਆ ਜਾਵੇ, ਠੀਕ ਆ। ਮੈਂ ਕਹਿੰਦਾ ਵੀ ਜਦੋਂ ਇੱਥੋਂ ਇਹ ਜਾਂਦੀਆਂ ਨਾ, ਉਦੋਂ ਤਾਂ ਇਹਨਾਂ ਦੇ ਐਂ ਹੁੰਦਾ ਵੀ ਬਸ ਐਂ ਹੱਥ ਜੋੜੇ ਹੁੰਦੇ, ਸਿਰ ਤੇ ਚੁੰਨੀ ਵੀ, ਇੰਨਾ ਸੱਭਿਆਚਾਰ ਹੁੰਦਾ। ਜਦੋਂ ਇਹ ਏਅਰਪੋਰਟ ਤੇ ਉਤਰ ਜਾਂਦੀਆਂ, 2-4 ਸਾਲ ਲਾ ਲੈਂਦੀਆਂ, ਫਿਰ ਇਹ ਬੰਬੇ ਵਾਲੀਆਂ ਐਕਟਰੀਆਂ ਤੋਂ ਆਪਣੇ ਆਪ ਨੂੰ ਘੱਟ ਨਹੀਂ ਸਮਝਦੀਆਂ। ਉਹ ਹਾਲ ਹੋਇਆ ਪਿਆ ਦਾ ਪਤਾ ਨਹੀਂ ਇੰਸਟਾਗ੍ਰਾਮ ਤੇ ਇਹਨੂੰ ਕੌਣ ਲੱਭਿਆ ਗਿਆ, ਇਹੋ ਜਿਹਾ ਕਿਹੜਾ ਹੈਗਾ, ਠੀਕ ਆ, ਜਿਹਨੂੰ ਇਹ ਗੁਰਨਾਮ ਭੁੱਲਰ ਦੱਸਦੀ ਆ, ਠੀਕ ਆ। ਪਰ ਮੈਂ ਕਹਿੰਦਾ ਵੀ ਗੁਰਨਾਮ ਭੁੱਲਰ ਨੂੰ ਮੈਂ ਵੀ ਕਹਿ ਦੇਣਾ ਚਾਹਣਾ ਵੀ ਜੇ ਰਹੀ ਇੱਥੇ ਨਹੀਂ, ਰਹਿੰਦੀ ਇੱਥੇ ਵੀ ਨਹੀਂ। ਇਹ ਗੱਲ ਤੂੰ ਲਿਖ ਲਈ, ਅਗਲੀ ਵੀਡੀਓ ਮੈਨੂੰ ਪਤਾ ਨਹੀਂ ਤੇਰੇ ਪਰਿਵਾਰ ਨਾਲ ਬਣਾਉਣੀ ਪਊਗੀ, ਠੀਕ ਆ। ਇਹ ਬਹੁਤ ਮਾਮਲੇ ਇਦਾਂ ਦੇ ਆ ਰਹੇ ਆ, ਇਸੇ ਕਰਕੇ ਗਰੇਜ ਕਰਨਾ ਚਾਹੀਦਾ, ਸਾਨੂੰ ਸਮਝਣਾ ਚਾਹੀਦਾ ਜਿਹੜੀਆਂ ਕੁੜੀਆਂ ਇਹੋ ਜਿਹੀਆਂ ਕਰਦੀਆਂ ਚਾਹੇ ਮੁੰਡੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਕਿਉਂਕਿ ਸਾਡਾ ਤੇ ਇੱਕ ਉਪਰਾਲਾ ਹੁੰਦਾ Maluka TV ਦਾ ਕਿ ਇੱਕ ਉਹ ਮੈਸੇਜ ਉਹ ਤੁਹਾਡੇ ਸਾਹਮਣੇ ਸੱਚ ਲੈ ਕੇ ਆਈਏ ਜੋ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ। ਤੇ ਇਸ ਵਾਰ ਵੀ ਅਸੀਂ ਉਹੀ ਕੋਸ਼ਿਸ਼ ਕੀਤੀ, ਆਪਣੀ ਵੀਡੀਓ ਰਾਹੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਆ ਜਿਹੜੀ ਇਹ ਕੀਤੀ ਹੈ। ਅਸਲ ਦੇ ਵਿੱਚ ਇਹ ਮਾਮਲਾ ਬਟਾਲੇ ਵਾਲੀ ਸਾਈਡ ਤੋਂ ਆ ਜਿਹੜਾ ਉਹ ਸਾਹਮਣੇ ਆਇਆਗਾ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।